ਸਿੱਧੇ ਆਉਂਦੇ ਹਾਂ ਬਿਹਾਰ ਦੇ ਮੁੱਖ ਮੰਤਰੀ Nitish Kumar ਵੱਲ, ਜਿਨ੍ਹਾਂ ਨੇ ਪਿਛਲੇ ਸਮੇਂ India Alliance ਪੈਦਾ ਕਰਨ ਦੇ ਵਿੱਚ ਆਪਣਾ ਵੱਡਾ ਰੋਲ ਨਿਭਾਇਆ ਤੇ ਮੋਦੀ ਦੇ ਖਿਲਾਫ ਉਹਨਾਂ ਨੇ ਇੱਕ ਤਰ੍ਹਾਂ ਸਿਆਸੀ ਜੰਗ ਵਿੱਢੀ, ਪਰੰਤੂ ਹੁਣ ਹਾਲਾਤ ਵੱਖਰੀ ਤਰ੍ਹਾਂ ਦੀ ਕਰਵਟ ਲੈਂਦੇ ਵਿਖਾਈ ਦੇ ਰਹੇ ਨੇ। ਇਹ ਜਿਹੜੀ ਸਿਆਸੀ ਉਥਲ-ਪੁਥਲ ਹੈ ਇਨ੍ਹੀਂ ਦਿਨੀਂ, ਖਾਸ ਕਰਕੇ ਲੰਘੇ ਕੱਲ੍ਹ ਤੋਂ ਤੇ ਅੱਜ, ਉਹ ਕਿਸ ਤਰ੍ਹਾਂ ਵੱਲ ਉਹ ਅਗਲਾ ਜਿਹੜਾ ਰੁਖ ਲੈ ਰਹੀ ਹੈ, ਇਹ ਸਾਰੀ ਗੱਲਬਾਤ ਵਾਸਤੇ ਖਾਸ ਤੌਰ ਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਵਧੀਆ ਪਿੰਡਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਜ਼ਿਕਰ ਕੀਤਾ ਹੀ ਹੈ ਕਿ Nitish Kumar ਬਿਹਾਰ ਦੇ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਮੋਦੀ ਦੇ ਖਿਲਾਫ ਇੱਕ ਵੱਡੀ ਜੰਗ ਪਿਛਲੇ ਸਮੇਂ ਆਰੰਭੀ ਸੀ ਤੇ India Alliance ਖੜਾ ਕਰਨ ਦੇ ਵਿੱਚ ਉਹਨਾਂ ਨੇ ਵੱਡੀ ਭੂਮਿਕਾ ਵੀ ਨਿਭਾਈ, ਪਰੰਤੂ ਹਾਲਾਤ 2024 ਪਿੜ ਤੱਕ ਪਹੁੰਚਦਿਆਂ ਇੱਕ ਨਵੀਂ ਤਸਵੀਰ ਲੈ ਕੇ ਸਾਹਮਣੇ ਆ ਰਹੇ ਨੇ। Nitish Kumar ਵੱਖਰੀ ਤਰ੍ਹਾਂ ਦੇ ਪਾਤਰ ਵਜੋਂ ਸਾਹਮਣੇ ਆ ਰਹੇ ਨੇ। ਬਿਹਾਰ ਦੀ ਜਿਹੜੀ ਰਾਜਨੀਤੀ ਹੈ, ਉਹਨੇ ਕੌਮੀ ਰਾਜਨੀਤੀ ਨੂੰ ਇੱਕ ਵਾਰ ਵੱਖਰੀ ਤਰ੍ਹਾਂ ਦੀ ਰੁਖ ਜਾਣੀ ਦੇਣ ਦੀ ਕੋਸ਼ਿਸ਼ ਕੀਤੀ ਜਾਣ ਲੱਗੀ ਹੈ। ਇਹ ਨਵੀਂ ਤਰ੍ਹਾਂ ਦਾ ਕੀ ਇਹ ਵਰਤਾਰਾ ਤੇ ਅਗਲੇ ਸਮੇਂ ਜਿਹੜੀ ਕੌਮੀ ਸਿਆਸਤ ਹੈ ਬਿਹਾਰ ਤੋਂ ਅੱਗੇ ਵੱਲ, ਉਹਦੇ ਵਿੱਚ ਕਿਸ ਤਰ੍ਹਾਂ ਦਾ ਕੋਈ ਬਦਲਾਅ ਜਾਂ ਨਵਾਂ ਪਾਉਣ ਆਉਣ ਵਾਲਾ ਹੈ? ਜੀ ਡਾਕਟਰ ਸਾਹਿਬ।
ਦੇਖੋ ਪਿੰਡਰ ਸਾਹਿਬ, ਇਹ ਹੈ ਕਿ ਨੋ ਡਾਊਟ ਕਿ Nitish Kumar ਜੀ ਨੇ ਇਹ ਚੱਕਣ ਚੱਕਿਆ ਸੀ ਬਹੁਤ ਵੱਡਾ, ਤੇ ਉਹਨਾਂ ਦੀ ਅਗਵਾਈ 'ਚ ਹੀ ਪਹਿਲੀਆਂ ਮੀਟਿੰਗਾਂ ਹੋਈਆਂ ਸੀਗੀਆਂ, ਨੋ ਡਾਊਟ।
ਜੀ।
ਤੇ ਲੱਗਦਾ ਸੀ ਵੀ ਉਹੀ ਇਹਦੇ ਚੇਅਰਮੈਨ ਜਾਂ ਕਨਵੀਨਰ ਮੇਨ ਥਾਪੇ ਜਾਣਗੇ। ਪਰ ਇਹ ਹੈ ਵੀ ਜਦੋਂ ਵਿੱਚ ਸਿਆਸਤ ਚੱਲ ਪੈਂਦੀ ਹੈ ਤਾਂ ਬਹੁਤ ਸਾਰੀਆਂ ਸਟੇਟਾਂ ਦੀਆਂ ਪ੍ਰੋਬਲਮਸ ਨੇ, ਬਹੁਤ ਥਾਵਾਂ ਦੇ ਉੱਪਰ Congress ਦੀ ਸਿੱਧੀ ਟੱਕਰ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੀ ਹੈ, ਬੰਗਾਲ 'ਚ TMC ਦੇ ਨਾਲ ਸੀ। ਕੁਛ ਕੁ ਜਿਹੜੇ ਸਪੋਕਸ ਪਰਸਨ ਨੇ ਉਹਦੇ ਅਧੀਰ ਰੰਜਨ ਰੇ ਨੇ, ਜਿਸ ਤਰ੍ਹਾਂ ਮਤਲਬ ਉੱਥੇ ਆਪਸ ਦੇ ਵਿੱਚ ਖਹਿਬੜਬਾਜੀ ਵਧੀ।
ਹੂੰ
ਇੱਕ ਜਿਹੜੇ ਦੋ ਕਰੈਕਟਰ ਨੇ ਇਹਦੇ ਵਿੱਚ ਇੰਡੀਆ ਫਰੰਟ ਦੇ ਵਿੱਚ, ਮਮਤਾ ਬੈਨਰਜੀ ਵੀ ਤੇ ਅਰਵਿੰਦ ਕੇਜਰੀਵਾਲ ਵੀ, ਇਹਨਾਂ ਦਾ ਬੇਸਿਕਲੀ ਸੁਰ ਨਹੀਂ ਰਲਦੀ। ਆਪਾਂ ਪਹਿਲੇ ਦਿਨ ਤੋਂ ਮੈਂ ਤਾਂ ਕਹਿੰਦਾ ਰਿਹਾ ਇਹ ਗੱਲ।
ਹੂੰ ਹਾਂ, ਬਿਲਕੁਲ ਬਿਲਕੁਲ ਜੀ।
ਕੇਜਰੀਵਾਲ ਸਾਹਿਬ ਜਾ ਕੇ ਕਲਕੱਤੇ ਦੇ ਵਿੱਚ ਮਿਲਦੇ ਨੇ ਮਮਤਾ ਨੂੰ, ਫਿਰ ਇਹ ਦੋਨੇ ਜਾਣੇ ਖੜਗੇ ਸਾਹਿਬ ਦਾ ਪ੍ਰਾਈਮ ਮਿਨਿਸਟਰ ਲਈ ਨਾਂ ਪ੍ਰਪੋਜ਼ ਕਰਦੇ ਨੇ, ਫਿਰ ਉਹ ਦੁਬਾਰਾ ਉਹਨਾਂ ਨੂੰ ਚੇਅਰਮੈਨ ਬਣਾ ਦਿੱਤਾ ਜਾਂਦਾ, ਉਹ ਗੱਲ ਢੱਕ ਢੁੱਕ ਲਈ ਜਾਂਦੀ ਹੈ।
ਹੂੰ
ਫਿਰ ਅਲਟੀਮੇਟਲੀ ਜਦੋਂ ਖੜਗੇ ਸਾਹਿਬ ਬਣਦੇ ਨੇ ਤਾਂ ਇਹਨਾਂ ਨੂੰ ਕਨਵੀਨਰ ਦੇ ਲਈ ਕਿਹਾ ਜਾਂਦਾ ਹੈ ਤੇ ਉੱਠ ਕੇ ਚਲੇ ਜਾਂਦੇ ਨੇ, ਇਹ ਕਹਿੰਦੇ ਨੇ ਲਾਲੂ ਪ੍ਰਸਾਦ ਬਣਾ ਦਿਓ।
ਹੂੰ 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 ਜੀ।
ਉਹ ਇਨਸਲਟਡ ਫੀਲ ਕਰ ਰਹੇ ਨੇ, ਸੀਨੀਅਰ ਲੀਡਰ ਨੇ, ਵੱਡੇ ਲੀਡਰ ਨੇ, ਇਹਨਾਂ ਨੂੰ ਚਾਹੀਦਾ ਸੀ Congress ਵਗੈਰਾ ਨੂੰ ਕਿ ਇੱਕ ਦੂਜੇ ਦੀਆਂ ਸੈਂਸੀਬਿਲਿਟੀਜ਼ ਦਾ ਵੀ ਧਿਆਨ ਰੱਖਣ। ਪਰ ਸਮੱਸਿਆ ਸਭ ਤੋਂ ਵੱਡੀ ਜਿਹੜੀ ਹੈ ਉਹ ਇਹ ਹੈ ਕਿ Rahul Gandhi ਇਸ ਟਾਈਪ ਦੇ ਹੈ ਨਹੀਂ।
ਹੂੰ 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 ਜੀ।
ਉਹ ਇਹਨਾਂ ਦੇ ਮੁਕਾਬਲੇ ਅਜੇ ਯੰਗਰ ਨੇ, ਜਾਂ ਇਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਚਾਈਲਡਿਸ਼ ਨੇ, ਪਰ ਇਹ ਸਟਾਈਲ ਡਿਫਰੈਂਟ ਹੈ।
ਹੂੰ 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 ਜੀ।
ਜਿਸ ਤਰ੍ਹਾਂ ਇੱਕ ਵੱਡਾ ਬਜ਼ੁਰਗ ਦੇ ਤੌਰ ਤੇ ਸਾਰਿਆਂ ਨੂੰ ਕੋਈ ਮਨਾ ਲੈਂਦਾ ਹੁੰਦਾ, ਇੱਦਾਂ ਦਾ ਕੋਈ ਕਰੈਕਟਰ ਉੱਥੇ ਵਿੱਚ ਹੈ ਨਹੀਂ। ਉਹ ਲਾਲੂ ਪ੍ਰਸਾਦ ਕਰ ਸਕਦਾ ਸੀ ਇਹ ਰੋਲ, ਉੱਥੇ ਥੋੜ੍ਹੀ ਬਹੁਤ ਤਲਖੀ ਸ਼ੁਰੂ ਹੋ ਗਈ ਮਾੜੀ ਮੋਟੀ। ਉਹ ਤਲਖੀ ਅਸਲ ਦੇ ਵਿੱਚ ਇਸ ਕਰਕੇ ਨਹੀਂ ਕਿ Nitish Kumar ਨੇ ਛੱਡ ਕੇ ਚਲੇ ਕਰਕੇ ਕਿ ਸੀਟਾਂ ਰਿਸਪੈਕਟੇਬਲੀ ਵੰਡੀਆਂ ਜਾਣ।
ਹੂੰ ਹੂੰ
ਉਹਦੇ BJP ਵੀ ਆਪਣੀ ਖੇਡ ਖੇਡ ਰਹੀ ਹੈ ਤੇ ਆਪਣੇ ਜਿਹੜੇ ਇਹ ਪਾਤਰ ਨੇ, ਜਿਹੜੇ ਪੈਰੀਫਰਲ ਨੇ, ਉਹਨਾਂ ਦੇ ਵਿੱਚ ਮੈਂ ਸਮਝਦਾ ਮਮਤਾ ਨੇ ਤਾਂ ਕਹਿ ਹੀ ਦਿੱਤਾ ਕਿ ਜੀ ਮੈਨੂੰ Congress ਦੀ ਲੋੜ ਹੀ ਕੋਈ ਨਹੀਂ।
ਹੂੰ ਹੂੰ ਹੂੰ
ਇਵਨ ਕੇਜਰੀਵਾਲ ਉਹਨਾਂ ਨੇ ਵੀ ਕਹਿ ਦਿੱਤਾ ਇਹ ਗੱਲ। ਸੋ ਇਹ ਇੱਕ ਦੋ ਕੰਮ ਨੇ, ਮਸਲ ਫਲੈਕਸਿੰਗ ਜਿਹੜੀ ਹੋ ਰਹੀ ਤੇ ਸੀਟਾਂ ਵੱਧ ਲੈਣ ਲਈ ਹੋ ਰਹੀ ਹੈ।
ਹੂੰ
ਮਤਲਬ ਜਿਸ ਤਰ੍ਹਾਂ ਇਹ ਹੁੰਦਾ ਨਾ, ਇੱਕ ਕੇਕ ਹੁੰਦਾ ਹੈ, ਉਹ ਕੇਕ ਦੇ ਵਿੱਚੋਂ ਅਗਲਾ ਕਹਿੰਦਾ ਮੇਰਾ ਹਿੱਸਾ ਮੈਨੂੰ ਵੱਡਾ ਮਿਲ ਜਾਵੇ। ਇਹ ਵੀ ਘੱਟ ਪਾਉਂਦੇ ਨੇ, ਉਹਨਾਂ ਦੇ ਵਿੱਚ ਇਹ ਰੇਸ ਚੱਲਣੀ ਹੁੰਦੀ ਹੈ ਅਸਲ ਦੇ ਵਿੱਚ।
ਹੂੰ। ਪਰ ਡਾਕਟਰ ਸਾਹਿਬ, ਚਰਚਾ ਤਾਂ ਬੜੀ ਵੱਖਰੀ ਤਰ੍ਹਾਂ ਦੀ ਹੈ ਕਿ Nitish Kumar ਤੇ ਜਿਹੜਾ ਬਿਹਾਰ ਦੀ ਸਰਕਾਰ ਹੈ, ਦੋਨਾਂ ਦਾ ਜਿਹੜੀਆਂ ਲਾਲੂ ਪ੍ਰਸਾਦ ਦੀ ਧਿਰ ਤੇ Nitish ਦੀ ਅਲੱਗ ਥਲੱਗ ਪੈ ਰਹੀਆਂ ਨੇ ਤੇ ਨਵੀਂ ਤਰ੍ਹਾਂ ਦੀ ਸਰਕਾਰ ਆ ਰਹੀ ਹੈ, ਕੁਝ ਉੱਥੇ ਗਠਬੰਧਨ ਦੇ ਵਿੱਚ ਵੱਡਾ ਜਿਹੜੇ ਹੇਰਫੇਰ ਜਾਂ ਫੇਰ ਬਦਲ ਹੋ ਰਿਹਾ।
ਦੇਖੋ, ਇਹ ਬਹੁਤ ਸਾਰੀਆਂ ਇਲੈਕਸ਼ਨਾਂ ਦੇ ਦਿਨਾਂ 'ਚ ਨਾ ਪਲਾਂਟਡ News ਹੁੰਦੀਆਂ ਨੇ। ਜਿਹੜਾ ਅਥਾਰਟੇਟਿਵਲੀ ਜਿਹੜਾ ਸਪੋਕਸਪਰਸਨ ਹੈ RJD ਦਾ, ਉਹਨੇ ਕਿਹਾ ਕਿ ਇੱਦਾਂ ਦੀ ਕੋਈ ਗੱਲ ਨਹੀਂ, ਨਿਰਾਧਾਰ ਹੈ ਸਾਰਾ ਕੁਝ।
ਹੂੰ ਜੀ।
ਪਰ ਇਹ Nitish Kumar ਦੇ ਖੇਮੇ ਚੋਂ ਹੀ ਇਹ ਖਬਰਾਂ ਉੱਠੀਆਂ ਕਿ ਉਹ NDA 'ਚ ਵੀ ਜਾ ਸਕਦੇ ਨੇ,
ਹੂੰ ਅੱਛਾ ਜੀ। ਹੂੰ ਹਾਂਜੀ।
ਜਿਹਦਾ ਮਤਲਬ ਇਹ ਹੈ ਕਿ ਵਿਆਹ 'ਚ ਜਦੋਂ ਫੁੱਫੜ ਰੁੱਸ ਜਾਂਦਾ ਨਾ ਵੀ ਮੈਨੂੰ ਮੁੰਦੀ ਛੋਟੀ ਦਿੱਤੀ ਹੈ, ਤੇ ਇਹ ਉੱਦਾਂ ਦੀ ਗੱਲ ਹੈ ਵੀ ਉਹਨੂੰ ਮਨਾਉਣ ਇਹ ਜਾ ਕੇ।
ਹੂੰ ਹੂੰ
CPM ਨੇ ਉਹਨਾਂ ਨੂੰ ਕਿਹਾ ਵੀ ਹੈ ਵੀ ਤੁਸੀਂ ਭਾਈ ਇਹਨੂੰ ਮਨਾਓ, ਇਹਨੂੰ ਕਿਸੇ ਨਾ ਕਿਸੇ ਹਿਸਾਬ ਦੇ ਨਾਲ ਪਲੋਸੋ। ਜਿਉਂ ਹੀ CPM ਥੋੜ੍ਹੀ ਜਿੰਨੀ ਐਕਟਿਵ ਹੁੰਦੀ ਹੈ ਤਾਂ ਮਮਤਾ ਬੈਨਰਜੀ ਹੈ ਜਿਹੜੀ, ਉਹਨੂੰ ਮਤਲਬ ਉਹਨਾਂ ਦੇ ਨਾਲ ਐਲਰਜੀ ਤੇ ਇਰੀਟੇਸ਼ਨ ਸ਼ੁਰੂ ਹੋ ਜਾਂਦੀ ਹੈ। ਸੋ ਇਹ ਸਿਰੇ ਤੱਕ ਜਿੱਦਾਂ ਦਾ ਇਹ ਅਲਾਇੰਸ ਹੈ, ਇਹ ਸਿਰੇ ਤੱਕ ਇੱਦਾਂ ਹੀ ਚੱਲਣਾ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਇੰਦਰਾ ਗਾਂਧੀ ਜਦੋਂ ਹਾਰ ਗਈ ਸੀ ਤਾਂ ਮੁਰਾਰਜੀ ਦੇਸਾਈ ਦੀ ਅਗਵਾਈ 'ਚ ਸਰਕਾਰ ਬਣੀ ਸੀ ਜਨਤਾ ਪਾਰਟੀ ਦੀ,
ਹੂੰ ਜੀ।
ਜਨਸੰਘ ਹੁੰਦਾ ਸੀ ਉਦੋਂ BJP ਦਾ ਨਾਂ। ਉਦੋਂ ਅਡਵਾਨੀ ਸਾਹਿਬ ਸਾਰੇ ਦੇ ਸਾਰੇ ਵਿੱਚ ਹੀ ਸੀਗੇ। ਉਹ ਕਦੇ ਰਾਜ ਨਾਰਾਇਣ ਰੁੱਸ ਜਾਂਦਾ ਹੁੰਦਾ ਸੀ, ਕਦੇ ਕੋਈ ਰੁੱਸ ਜਾਂਦਾ ਸੀ, ਫਿਰ ਅਖੀਰ ਦੇ ਵਿੱਚ ਚਰਨ ਸਿੰਘ ਰੁੱਸ ਗਿਆ। ਇਹ ਜਦੋਂ ਇਹ ਹੁੰਦਾ ਹੈ ਕਿ ਬਹੁਤ ਸਾਰੇ ਮਤਲਬ ਕਹਿ ਲਓ ਘੱਟ ਇਕੱਠੇ ਹੋ ਜਾਣ ਨਾ, ਉਹਨੇ ਉਸ ਟਾਈਮ ਵਾਜਪਾਈ ਨੇ ਲਫ਼ਜ਼ ਵਰਤਿਆ ਸੀ ਕਿ ਭਾਨਮਤੀ ਨੇ ਕੁਨਬਾ ਜੋੜਾ, ਕਹੀਂ ਕੀ ਈਂਟ ਕਹੀਂ ਕਾ ਰੋੜਾ।
ਹੂੰ ਹੂੰ ਹੂੰ
ਤੋ ਇਹਦੇ 'ਚ ਮੇਨ ਤਾਂ ਜਿਹੜੀ ਪਾਰਟੀ Congress ਹੈ, ਉਹਨੂੰ ਅਸਲ ਦੇ ਵਿੱਚ ਸਟੇਟਾਂ ਦੇ ਲੈਵਲ ਦੇ ਉੱਪਰ ਚੱਲਣਾ ਪੈਣਾ ਹੈ ਔਰ ਉਹਨਾਂ ਨੂੰ ਸਖਤ ਵੀ ਹੋਣਾ ਪੈਣਾ ਹੈ। ਜੇ ਉਹ ਸਾਰਿਆਂ ਨੂੰ ਖੁੱਲ੍ਹਾ ਰਾਹ ਦੇਈ ਜਾਣਗੇ ਤਾਂ ਵੀ ਸ਼ਰਾਰਤੀ ਅਨਸਰ ਵਿੱਚ ਹੈਗੇ ਨੇ, ਪਰ ਜੇ ਉਹ ਕਿਸੇ ਨੂੰ ਜਿਹਦੀਆਂ ਸੈਂਸਿਟੀਵਿਟੀਜ਼ ਸੀਰੀਅਸ ਨੇ ਉਹਨੂੰ ਮਨਾਉਣਗੇ ਨਹੀਂ ਤਾਂ ਵੀ ਖਰਾਬੀ ਹੈ।
ਹੂੰ।
Nitish Kumar ਦਾ ਮੇਰਾ ਖਿਆਲ ਹੈ ਰੋਸਾ ਹੀ ਹੈ ਅਜੇ ਕੋਈ ਇੱਦਾਂ ਦੀ ਗੱਲ ਨਹੀਂ ਲੱਗ ਰਹੀ, ਪਰ ਚਰਚਾ ਹੋ ਗਈ ਹੈ।
ਜਿਵੇਂ ਡਾਕਟਰ ਸਾਹਿਬ, ਚਰਚਾ ਜਿਵੇਂ ਆਈ ਹੈ, ਕੱਲ ਬੈਠਕ ਹੋਈ ਕੈਬਨਿਟ ਦੀ ਤਾਂ ਬੜੀ ਮਤਲਬ ਇੱਕ ਦੂਜੇ ਨਾਲ ਬੋਲ ਬੁਲਾਰਾ ਨਹੀਂ ਹੋਇਆ ਦੋਨਾਂ ਧਿਰਾਂ ਦਾ ਤੇ ਥੋੜਾ ਸਮਾਂ ਹੀ ਉਹ ਚੱਲੀ। ਤੇ ਨਾਲ ਇੱਕ ਉੱਥੋਂ ਦੇ ਮਰਹੂਮ CM ਹੋਏ ਨੇ ਬਿਹਾਰ ਦੇ, ਤਾਂ ਉਹਨਾਂ ਨੂੰ ਭਾਰਤ ਰਤਨ ਪਿਛਲੇ ਸਮੇਂ ਮਿਲਿਆ, ਉਹ ਮੰਗ ਬੜੇ ਵੱਡੇ ਪੱਧਰ ਤੋਂ Nitish Kumar ਉਠਾ ਰਹੇ ਸਨ। ਇੱਕ ਇਸ ਮਾਮਲੇ ਨੇ ਵੀ ਇੱਕ ਇਹਦੇ ਵਿੱਚ ਨਵੀਂ ਤਰ੍ਹਾਂ ਦੀ ਜਿਹੜੀ ਆ ਲੈ ਲਿਆਂਦੀ ਕਿ ਸ਼ਾਇਦ Nitish Kumar ਤੇ ਭਾਜਪਾ ਦਰਮਿਆਨ ਕਾਫੀ ਨੇੜਤਾ ਵੱਧ ਚੁੱਕੀ ਹੈ ਜਾਂ ਵੱਧ ਰਹੀ ਹੈ।
ਦੇਖੋ, ਸਮੱਸਿਆ ਪਤਾ ਕੀ ਹੈ? ਸਮੱਸਿਆ ਅਸਲ ਦੇ ਵਿੱਚ ਇਹ ਕਰਪੂਰੀ ਠਾਕੁਰ ਜੀ ਨੂੰ ਦਿੱਤਾ ਗਿਆ। ਕਰਪੂਰੀ ਠਾਕੁਰ ਜੀ ਸੋਸ਼ਲਿਸਟ ਸੀਗੇ ਪਹਿਲੇ, ਤੇ ਉਹਦੀ ਜਿਹੜੀ ਲੈਗੇਸੀ ਆ ਉਹਨੂੰ ਯੂਜ਼ ਕਰਨ ਦੀ ਗੱਲ ਹੈ।
ਜੀ। ਹੂੰ ਹੂੰ
ਦੇਖੋ, ਬਿਹਾਰ ਸਰਕਾਰ ਰਹੀ ਹੈ, Nitish Kumar ਦੀ ਸਰਕਾਰ ਹੈ, ਐਂਟੀ ਇਨਕੰਬੈਂਸੀ ਵੀ ਹੈ ਉੱਥੇ, ਉਹਨਾਂ ਨੇ ਕਾਊਂਟਰ ਵੀ ਕਰਨਾ ਉਸ ਚੀਜ਼ ਨੂੰ।
ਹੂੰ ਜੀ।
ਕੱਲ੍ਹ ਪਰਸੋਂ ਹੀ Prashant Kishor ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਸੀ, ਉਹ ਕਹਿੰਦੇ ਵੀ ਬਹੁਤ ਸਾਰੇ MP ਨੇ ਜਿਹੜੇ BJP ਦੇ ਵੀ ਤੇ ਇਹਦੇ ਵੀ, Nitish Kumar ਦੇ ਵੀ, ਉਹ ਐਂਟੀ ਇਨਕੰਬੈਂਸੀ ਕਰਕੇ ਹਾਰਨਗੇ, ਉਹਨਾਂ ਨੂੰ ਵੋਟਾਂ ਨਹੀਂ ਮਿਲਣੀਆਂ।
ਹੂੰ
ਸੋ ਇੱਕ ਸੀਟਾਂ ਦੀ ਵੰਡ ਦੀ ਗੱਲ ਹੈ, ਇੱਕ ਇਹ ਵੀ ਹੈ ਕਿ ਕੋਈ ਨਾ ਕੋਈ ਕਿਸੇ ਦੇ ਸਿਰ ਸਿੱਟਿਆ ਜਾਵੇ ਕਿ ਮੈਂ ਤਾਂ ਕਰਨਾ ਚਾਹੁੰਦਾ ਸੀ, ਫਲਾਣੇ ਨੇ ਨਹੀਂ ਕਰਨ ਦਿੱਤਾ।
ਹੂੰ ਜੀ।
ਇਹ ਸਿਆਸਤ ਵੀ ਚੱਲਣੀ ਹੈ।
ਹੂੰ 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 ਹੂੰ
ਤੇ ਉਹ ਕਰਪੂਰੀ ਠਾਕੁਰ ਦਾ ਜਿਹੜਾ ਅਸਲ 'ਚ ਮਸਲਾ ਹੈ, ਜਿਹੜੀ ਆਪਾਂ ਉਸ ਦਿਨ ਵੀ ਗੱਲ ਕਰੀ ਸੀ, ਉਹ ਮੰਡਲ ਤੇ ਕਰਮੰਡਲ ਦੀ ਗੱਲ ਹੈ।
ਹੂੰ
BJP ਨੂੰ ਲੱਗਦਾ ਹੈ ਕਿ ਜੇ ਅਸੀਂ ਜ਼ਿਆਦਾ ਹੀ ਧਾਰਮਿਕ ਚੱਕ ਲਿਆ ਕੰਮ, ਤਾਂ ਜਿਹੜੇ OBC ਨੇ, ਜਿਹੜੇ ਦਲਿਤ ਨੇ, ਜਿਹੜੇ ਮਤਲਬ ਪਿਛੜੀਆਂ ਜਾਤੀਆਂ ਨੇ, ਜਿਹੜੇ ਮਤਲਬ ਕਹਿ ਲਓ ST ਨੇ, ਜਿਹੜੇ ਸ਼ਡਿਊਲ ਟਰਾਈਬ
ਹੂੰ ਹੂੰ ਜਾਂ ਘੱਟ ਗਿਣਤੀ ਵੀ ਕਹਿ ਲਓ ਓਵਰਆਲ।
ਜਾਂ ਘੱਟ ਗਿਣਤੀਆਂ ਨੇ, ਕਿਤੇ ਉਹਨਾਂ ਦੀ ਵੋਟ ਖਿਸਕ ਨਾ ਜਾਵੇ।
ਹੂੰ ਹੂੰ ਹੂੰ
ਅੱਛਾ, ਇਹਨਾਂ ਦਾ ਸਾਰਾ ਦਾਰੋਮਦਾਰ ਲਾਲੂ ਪ੍ਰਸਾਦ ਯਾਦਵ ਦਾ ਵੀ, Nitish Kumar ਦਾ ਵੀ, ਮੁਲਾਇਮ ਸਿੰਘ ਯਾਦਵ ਦਾ ਵੀ, ਈਵਨ ਮਾਇਆਵਤੀ ਦਾ ਵੀ, ਇਹਨਾਂ ਦਾ ਜਾਤ ਆਧਾਰ ਵੋਟ ਬੈਂਕ ਨੇ।
ਹੂੰ ਹੂੰ
ਸੋ ਜ਼ਿਆਦਾ ਹਿੰਦੂਤਵਾ ਚੱਕਣ ਦੇ ਨਾਲ ਜਿਹੜਾ ਜਾਤ ਆਧਾਰ ਵਾਲਾ ਵੋਟ ਬੈਂਕ ਹੈ, ਉਹ ਉਹਦਾ ਖੁੱਸਣ ਦਾ ਖਤਰਾ ਖੜਾ ਹੋ ਜਾਂਦਾ। ਸੋ ਉਹ ਇਨਾਮ ਤਾਂ ਜਿਹੜਾ ਪ੍ਰਾਈਜ਼ ਜਾਂ ਜਿਹੜਾ ਟਾਈਟਲ, ਉਹ ਤਾਂ ਇਸ ਕਰਕੇ ਦਿੱਤਾ ਗਿਆ।
ਹੂੰ
ਪਰ Nitish Kumar ਦਾ ਤਾਂ ਰੋਸਾ ਸੱਚਾ ਹੈ।
ਹੂੰ ਹੂੰ ਹੂੰ
ਦੇਖੋ, Nitish Kumar ਨੂੰ ਜੋ ਇੱਜ਼ਤ ਮਿਲਣੀ ਚਾਹੀਦੀ ਸੀ ਉਹ ਨਹੀਂ ਮਿਲੀ, ਇਸ ਕਰਕੇ ਉਹਨੇ ਥੋੜ੍ਹਾ ਜਿਹਾ ਖੜੇ ਨਹੀਂ ਖੁਰਲੀ ਦੇ ਉੱਪਰ ਆਪਣੇ ਪੈਰ ਪੂਰ ਹਿਲਾ ਕੇ ਦਿਖਾ ਦਿੱਤਾ ਕਿ ਭਾਈ ਮੈਂ ਗੜਬੜ ਵੀ ਕਰ ਸਕਦਾ। ਪਰ ਇਹ ਹੈ ਕਿ ਤੇਜਸਵੀ ਯਾਦਵ ਦੀ ਤੇ ਉਹਦੀ ਜਿਹੜੀ ਆਪਸ ਦੇ ਵਿੱਚ ਸੁਰ ਰਲਦੀ ਹੈ, ਜਿਹੜੀ ਗੌਰਮੈਂਟ ਉਹਨਾਂ ਦੀ ਠੀਕ ਠਾਕ ਚੱਲਦੀ ਰਹੀ ਹੈ, ਕੋਈ ਗੌਰਮੈਂਟ ਦੇ ਵਿੱਚ ਉਸ ਤਰ੍ਹਾਂ ਦਾ ਕਨਫਲਿਕਟ ਨਹੀਂ ਆਇਆ।
ਹੂੰ ਹੂੰ ਜੀ ਜੀ ਓਕੇ।
ਕੁਛ ਇਹ ਹੈ ਕਿ ਦੇਖੋ, ਮੀਡੀਆ ਦੀ ਬੜੀ ਸ਼ਕਤੀ ਹੈ ਅੱਜ ਕੱਲ੍ਹ, ਔਰ ਮੀਡੀਆ ਜ਼ਿਆਦਾਤਰ ਕੇਂਦਰ ਦੀ ਸਰਕਾਰ ਦੇ ਹੱਥ 'ਚ ਹੈ। ਖਬਰਾਂ ਉਡਾਉਣੀਆਂ ਵੀ ਅੱਜ ਕੱਲ੍ਹ ਕੋਈ ਨੋਰਮਲ ਜਿਹੀ ਗੱਲ ਹੈ ਕਿ ਐਵੇਂ ਹੀ ਉੜਦੇ ਮਤਲਬ ਫੰਗਾਂ ਦੀਆਂ ਡਾਰਾਂ ਬਣਾ ਦਿੰਦੇ ਦੇ ਵਿੱਚ।
ਹੂੰ ਹਾਂ, ਏਦਾਂ ਹੀ ਕਈ ਵਾਰੀ ਆਪਾਂ ਦੇਖ,
ਹਾਂ, ਸੋ ਮੇਰਾ ਖਿਆਲ ਇਹ ਹੈ ਵੀ ਜਿੰਨੀ ਚਰਚਾ ਛਿੜ ਗਈ ਹੈ, ਓਨਾ ਅਜੇ ਗੱਲ ਦੇ ਵਿੱਚ ਕੰਟੈਂਟ ਨਹੀਂ ਲੱਗ ਰਿਹਾ।
ਪਰ ਜਿਵੇਂ ਕਿ BJP ਨੇ ਆਪਣੇ ਉੱਥੋਂ ਦਾ ਯੂਨਿਟ ਬੁਲਾਇਆ ਦਿੱਲੀ, ਇਹ ਵੀ ਕਿਤੇ ਨਾ ਕਿਤੇ ਕੁਝ ਹੋ ਤਾਂ ਰਿਹਾ ਨਾ ਜੀ, ਕੋਈ ਚਰਚਾ ਉੱਡਣ ਤੋਂ ਪਹਿਲਾਂ ਕੁਝ ਧੂੰਆਂ।
ਦੇਖੋ, ਉਹ ਤਾਂ ਜਿਹੜੇ ਸੁਸ਼ੀਲ ਮੋਦੀ ਜੀ ਨੇ, ਉਹਨਾਂ ਨੇ ਕਿਹਾ ਵੀ ਹੈ ਵੀ ਇਹ ਸਾਡੇ ਵੱਲੋਂ welcome ਹੈ ਜੀ, ਜੇ ਹੈ ਉਹ ਹੈ।
ਹੂੰ
ਅੱਛਾ, ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਆਇਆ ਜੇ।
ਹੂੰ ਹੂੰ ਜੀ।
BJP ਨੇ ਆਪੇ ਖਬਰ ਬਣਾ ਲਈ, ਉਹਦੇ ਮੀਡੀਆ ਨੇ ਆਪੇ ਹੀ ਉਹਨਾਂ ਨੇ ਕਹਿ ਦਿੱਤਾ ਜੀ welcome, ਆ ਜਾਓ ਜੀ ਆ ਜਾਓ। ਮਤਲਬ ਅਜੇ ਕੋਈ ਸਬਸਟੈਂਸ਼ੀਅਲੀ ਅੱਜ ਇਹ ਵੀ ਆ ਰਿਹਾ ਵੀ ਉਹਨਾਂ ਨੇ ਜੀ ਆਪਣੇ MLA ਗਿਣਨੇ ਸ਼ੁਰੂ ਕਰਤੇ, ਲਾਲੂ ਪ੍ਰਸਾਦ ਨੂੰ 8 MLA ਚਾਹੀਦੇ ਨੇ, ਇਹ ਚਾਹੀਦਾ ਉਹ ਚਾਹੀਦਾ। ਇਹ ਅਜੇ ਹਵਾਈ ਨੇ ਗੱਲਾਂ।
ਮੇਰਾ ਨਹੀਂ ਖਿਆਲ ਕਿ ਇੰਨੀ ਜਲਦੀ, ਕਿਉਂਕਿ ਕਈ ਮਹੀਨਿਆਂ ਤੋਂ ਲੱਗੇ ਹੋਏ ਨੇ, ਕਿ ਇੰਨੀ ਜਲਦੀ ਇਹ ਖਿੱਲਰ ਜਾਊਗਾ ਇੱਦਾਂ ਨਹੀਂ ਲੱਗਦਾ।
ਹੂੰ ਹੂੰ ਹੂੰ
ਪਰ ਖਿਲਾਰਨ ਵਾਲੇ ਬੰਦੇ ਇਹਨਾਂ ਦੇ ਵਿੱਚ ਹੀ ਹੈਗੇ ਨੇ,
ਹੂੰ ਜੀ।
ਮਤਲਬ ਖਿਲਾਰਨ ਦੀ ਗੁੰਜਾਇਸ਼ ਹੈਗੀ ਹੈ, ਕਿਉਂਕਿ ਦੇਖੋ CPM ਤੇ TMC Bengal 'ਚ ਇਕੱਠੇ ਨਹੀਂ ਚੱਲ ਸਕਦੇ।
ਹੂੰ ਜੀ ਜੀ ਬਿਲਕੁਲ।
ਉਹ ਥੋੜ੍ਹਾ ਜਿਹਾ ਸਾਹ ਦੇਣਗੇ, ਦੂਜਾ ਰੁੱਸ ਜੂਗਾ, ਡੱਡੂਆਂ ਦੀ ਪੰਸੇਰੀ ਵਾਲਾ ਕੰਮ ਹੈ, ਪਰ ਇਹ ਚੱਲਣਾ ਹੈ ਕੰਮ। Nitish ਰਹੇ ਨਾ ਰਹੇ, ਵੈਸੇ ਮੈਨੂੰ ਨਹੀਂ ਲੱਗਦਾ ਵੀ ਉਹਨੇ ਕਿਤੇ ਜਾਣਾ, ਉਹਨਾਂ ਦਾ ਅਲਟੀਮੇਟ ਉਹਦੀ ਸੈਟਲਮੈਂਟ ਹੋ ਜਾਣੀ ਹੈ।
ਹੂੰ ਹੂੰ ਹੂੰ
ਪਰ ਇਹ ਵੀ ਇਹ ਦੋ ਘਟਕ ਨੇ ਜਿਹੜੇ TMC ਤੇ ਆਮ ਆਦਮੀ ਪਾਰਟੀ, ਇਹਨਾਂ ਦਾ ਇਹ ਮਤਲਬ ਇੱਟ ਖੜੱਕਾ ਚੱਲੂਗਾ। ਇਹ ਵਿੱਚ ਵੀ ਉਸ ਤਰ੍ਹਾਂ ਦਾ ਹੀ ਰੋਲ ਪਹਿਲੇ ਦਿਨ ਤੋਂ ਹੀ ਕਰ ਰਹੇ ਨੇ।
ਹੂੰ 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 ਜੀ ਜੀ।
ਇਸ ਤਰ੍ਹਾਂ ਬਿਨਾਂ ਹੀ ਉੱਠ ਕੇ ਆ ਗਏ ਸੀ ਕਦੇ ਕੁਛ, ਮਤਲਬ ਇਹ ਇਹਨਾਂ ਦਾ ਰੋਲ ਜਿਹੜਾ ਹੈ ਇਹਨਾਂ ਨੇ ਇਹੀ ਪਲੇ ਕਰਨਾ।
ਇਹ ਫਿਰ ਜਿਵੇਂ ਬਿਹਾਰ ਦੀ ਰਾਜਨੀਤੀ ਉਥਲ-ਪੁਥਲ ਦੇ ਵਿੱਚ ਆਪਾਂ ਵੇਖ ਹੀ ਸਕਦੇ ਹਾਂ, ਤਾਂ ਪ੍ਰਭਾਵ ਕੀ ਪੈ ਰਿਹਾ ਹੈ ਕੌਮੀ ਸਿਆਸਤ ਦੇ ਉੱਤੇ, NDA ਨੂੰ ਲੈ ਕੇ ਇੱਕ ਬੰਨੇ ਜਾਂ ਭਾਜਪਾ ਜਾਂ India Alliance?
ਦੇਖੋ, ਕੌਮੀ ਸਿਆਸਤ ਦੇ ਉੱਪਰ ਤਾਂ ਇਹ ਕਿ ਇੰਡੀਆ ਫਰੰਟ ਜਿਹੜਾ ਹੈ ਉਹ ਲੂਜ਼ ਕਰ ਰਿਹਾ। ਦੇਖੋ, ਵਿਧਾਨ ਸਭਾ ਦੀਆਂ ਇਲੈਕਸ਼ਨਾਂ ਤੋਂ ਬਾਅਦ ਉਹਨਾਂ ਦਾ ਥੱਲੇ ਹੀ ਗ੍ਰਾਫ ਜਾ ਰਿਹਾ ਹੈ।
ਹੂੰ ਜੀ।
ਉਹਨਾਂ ਨੂੰ ਰਿਸਪੌਂਸ ਜਿਹੜਾ ਨਿਆਂ ਯਾਤਰਾ ਜਿਹੜੀ ਉਹਨਾਂ ਨੇ ਸ਼ੁਰੂ ਕਰੀ ਹੈ ਉਹਦੇ 'ਚ ਵੀ ਬਹੁਤ ਜ਼ਿਆਦਾ ਨਹੀਂ ਮਿਲ ਰਿਹਾ। ਸੋ BJP ਆਪਣੇ ਪੂਰੇ ਜ਼ੋਰ ਸ਼ੋਰ ਦੇ ਨਾਲ, ਹਰ ਲਿਹਾਜ਼ ਦੇ ਨਾਲ, ਉਹਨਾਂ ਦਾ ਗੋਦੀ ਮੀਡੀਆ, ਉਹਨਾਂ ਦਾ IT cell ਪੂਰਾ ਲੱਗਿਆ ਹੋਇਆ ਹੈ। ਪਰ ਇਹ ਹੈ ਕਿ ਜਿੰਨਾ ਉਹ BJP ਦਾ ਪੋਜ਼ੀਟਿਵ ਬਿਲਡ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹਨਾਂ ਦਾ ਨੈਗੇਟਿਵ ਬਿਲਡ ਕਰਨ ਦੀ ਕੋਸ਼ਿਸ਼ ਕਰਦੇ ਨੇ, ਗਰਾਊਂਡ ਲੈਵਲ ਤੇ ਉਹਨਾਂ ਨੈਗੇਟਿਵ ਵੀ ਨਹੀਂ।
ਹੂੰ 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 ਜੀ।
ਇੱਕ ਵਾਰ ਜਦੋਂ ਮੁਹਿੰਮ ਚੱਲ ਪਈ ਨਾ, ਇੱਕ ਵਾਰੀ ਸੀਟਾਂ ਵੰਡੀਆਂ ਗਈਆਂ, ਤੁਸੀਂ ਦੇਖਿਓ ਕਿ ਕੁਝ ਸਟੇਟਾਂ ਦੇ ਵਿੱਚ ਬਿਲਕੁਲ ਹਵਾ ਬਦਲ ਜਾਣੀ ਹੈ। ਇਸ ਸਾਰਾ ਕੁਛ
ਕਹਿੰਦਾ ਭਾਵ ਕਿ ਵੱਡੀ ਚੁਣੌਤੀ ਦੇਣ ਦੇ ਸਮਰੱਥ ਹੋ ਸਕਦਾ ਹੈ ਜੇਕਰ ਸਾਰਾ ਪੈਰਾਂ ਸਿਰ ਰਵੇ ਇਹ ਸਾਰਾ ਮਾਮਲਾ।
ਇਹ ਵੀ ਹੈ। ਦੂਜਾ ਇਹ ਹੈ ਕਿ ਦੇਖੋ, ਜਦੋਂ ਕੰਪੇਨਿੰਗ ਚੱਲਦੀ ਹੈ ਨਾ, ਜਿਹੜਾ ਓਵਰ ਕੌਨਫੀਡੈਂਟ ਬੰਦਾ ਹੁੰਦਾ ਉਹ ਗਲਤੀਆਂ ਜ਼ਿਆਦਾ ਕਰਦਾ ਹੁੰਦਾ ਹਮੇਸ਼ਾ।
ਹੂੰ, ਨੈਚੁਰਲੀ ਹੈ। ਜੀ ਜੀ।
ਇਹ ਜਿਹੜਾ ਇੰਡੀਆ ਫਰੰਟ ਹੈ ਇਹ ਡਰਿਆ ਹੋਇਆ, ਇਹ ਡਿਫੈਂਸ ਤੇ ਨੇ।
ਹੂੰ
ਔਰ ਦੂਜੀ ਚੀਜ਼ ਸਭ ਤੋਂ ਵੱਡੀ ਇਹ ਹੈ ਕਿ ਜਿਹੜੇ ਵੀ ਇਹਨਾਂ ਨੇ ਲੜਨਾ ਹੈ, ਚਾਹੇ ਉਹ Nitish Kumar ਹੈ, ਚਾਹੇ ਲਾਲੂ ਪ੍ਰਸਾਦ ਯਾਦਵ ਹੈ, ਇਹਨਾਂ ਨੂੰ ਪਤਾ ਹੈ ਕਿ ਸਾਡੀ ਆਖਰੀ ਲੜਾਈ ਹੈ।
ਹੂੰ ਜੀ ਜੀ ਜੀ।
ਇਹ ਤੋਂ ਬਾਅਦ ਇਹਨਾਂ ਨੂੰ ਕਿਸੇ ਨੂੰ ਕਿਤੇ ਕੋਈ ਜਗ੍ਹਾ ਨਹੀਂ ਮਿਲਣੀ, ਚਾਹੇ ED ਹੈ, ਚਾਹੇ CBI ਹੈ, ਚਾਹੇ ਜੋ ਮਰਜ਼ੀ ਹੈ। ਇਹਨਾਂ ਨੂੰ ਸਭਨਾਂ ਨੂੰ ਪਤਾ ਹੈ ਕਿ ਇਹ ਲਾਸਟ ਬੈਟਲ ਹੈ ਕਿਸਮ ਦੀ। ਇਹ
ਲਾਲੂ ਤੇ Nitish Kumar ਹੋਰਾਂ ਦੀ ਆਖਰਾ ਇਹ ਮਤਲਬ ਆਪਾਂ ਕਹਿ ਸਕਦੇ ਹਾਂ ਲੜਾਈ ਹੈ ਜਾਂ ਚੋਣ ਹੈ।
ਜੀ ਬਿਲਕੁਲ ਬਿਲਕੁਲ। ਸੋ ਜੇ ਤਾਂ ਇਹ ਲੱਕ ਬੰਨ੍ਹ ਕੇ ਇਕੱਠੇ ਹੋ ਕੇ ਤੁਰਨਗੇ ਫਿਰ ਤਾਂ ਇਹਨਾਂ ਨੂੰ ਫਾਇਦਾ ਹੈ, ਪਰ ਅੰਦਰੋਂ ਅੰਦਰੀ ਇਹਨਾਂ 'ਚ ਅਹਿਸਾਸ ਹੈਗਾ ਸਾਰਿਆਂ ਦੇ ਵਿੱਚ, ਐਸੀ ਗੱਲ ਨਹੀਂ ਹੈ।
ਹੂੰ ਹੂੰ
ਬਾਕੀ ਫਿਰ ਵੀ ਦੇਖੋ, ਸਮਰੱਥਾ ਗੌਰਮੈਂਟ ਕੋਲ ਬਹੁਤ ਹੁੰਦੀ ਹੈ, ਆਪਸੀ ਡਿਫਰੈਂਸਿਸ ਵੀ ਇਹਨਾਂ ਦੇ ਹੈਗੇ ਨੇ, ਇਹ ਚੱਲਦੀਆਂ ਰਹਿਣੀਆਂ ਨੇ ਖਬਰਾਂ, ਇਹ ਅੱਜ ਪਹਿਲੀ ਨਹੀਂ ਹੈ, ਇਹ ਤਾਂ ਅਜੇ ਹੋਰ ਵੱਧ ਚੱਲਣਗੀਆਂ ਅਜੇ ਇਹਦੇ ਉੱਪਰ।
ਹੂੰ ਹੂੰ। ਡਾਕਟਰ ਸਾਹਿਬ, ਆਪ ਬਿਹਾਰ ਦੀ ਆਲੇ ਦੁਆਲੇ ਗੱਲ ਕਰ ਰਹੇ ਹਾਂ ਤਾਂ ਉੱਥੇ ਹੀ ਬੈਠੇ ਨੇ Prashant Kishor, ਜਿਨ੍ਹਾਂ ਦਾ ਪਿਛਲੇ ਸਮੇਂ ਕੌਮੀ ਸਿਆਸਤ ਦੇ ਵਿੱਚ ਉਹਨਾਂ ਦਾ ਆਪਣਾ ਜਿਹੜਾ ਪ੍ਰਭਾਵ ਆਪਾਂ ਪੈਂਦਾ ਵੇਖਿਆ।
ਤਾਂ ਫਿਰ ਹੁਣ Prashant Kishor ਦੀ ਕੀ ਸਟ੍ਰੈਟਜੀ ਹੈ? ਪਤਾ ਲੱਗਾ ਸੀ ਉਹ ਆਪਣੀ ਪਾਰਟੀ ਵੀ ਬਣਾ ਰਹੇ ਨੇ, ਕਿਉਂਕਿ ਚੋਣ ਪਿੜ ਤਾਂ ਹੁਣ ਭਖ ਚੁੱਕਾ ਹੈ, ਪਰ Prashant Kishor ਦੀ ਜਿਹੜੀ ਉਸ ਕਦਰ ਜਿਵੇਂ ਚਰਚਾ ਪਿਛਲੇ ਸਮੇਂ ਉੱਠਦੀ ਰਹੀ ਹੈ, ਆਉਂਦੀ ਰਹੀ ਹੈ, ਹੁਣ ਉਹ ਮੱਧਮ ਹੈ।
ਦੇਖੋ ਭਿੰਡਰ ਸਾਹਿਬ, ਗੱਲ ਇਹ ਹੈ ਵੀ ਜਿਹੜੇ ਇਹ ਐਨਾਲਿਸਟ ਹੁੰਦੇ ਨੇ ਨਾ, ਐਕਸਪਰਟ ਹੁੰਦੇ ਨੇ, ਕਿਸੇ ਦੀ ਕੀ ਗੱਲ ਕਰਨੀ ਹੈ, ਮੈਂ ਤੁਹਾਨੂੰ ਆਪਣੀ ਗੱਲ ਕਰਦਾ ਹਾਂ ਕਿ ਸਿਆਸਤ ਦੇ ਉੱਪਰ ਅਸੀਂ ਸਾਰੀ ਦੁਨੀਆ ਦੀ ਸਿਆਸਤ ਤੇ ਬੜੇ ਭਾਸ਼ਣ ਕਰ ਦਈਦੇ ਨੇ, ਹੋਰ ਕਰ ਦਈਦੇ, ਬੜੀਆਂ ਸਲਾਹਾਂ ਦੇ ਦਈਦੀਆਂ ਨੇ ਸਾਰਿਆਂ ਨੂੰ।
ਹੂੰ ਹੂੰ ਜੀ। ਹੂੰ
ਮੈਂ ਕਿਤੇ ਖੜਾ ਹੋਵਾਂ ਤਾਂ ਪੰਚ ਦੀ ਇਲੈਕਸ਼ਨ ਨਹੀਂ ਮੈਂ ਜਿੱਤ ਸਕਦਾ।
ਹੂੰ ਜੀ।
ਇਹੀ ਹਾਲ Prashant Kishor ਦਾ ਹੈ, ਇਹੀ ਜੋਗਿੰਦਰ ਜਾਦਵ ਦਾ ਸੀ।
ਹੂੰ ਹੂੰ
ਇਹ ਜਿਹੜੇ ਪੋਲੀਟੀਕਲ ਐਨਾਲਿਸਟ ਜਾਂ ਐਕਸਪਰਟ ਹੁੰਦੇ ਨੇ, ਇਹਨਾਂ ਦਾ ਕੰਮ ਵਕੀਲਾਂ ਵਾਲਾ ਹੀ ਹੁੰਦਾ।
ਹੂੰ ਹੂੰ ਜੀ ਜੀ।
ਵਕੀਲ ਹੈ ਜਿਹੜਾ ਤੁਹਾਨੂੰ ਕਤਲ ਦੇ ਕੇਸ ਚੋਂ ਬਚਾ ਤਾਂ ਸਕਦਾ, ਪਰ ਆਪ ਕੁੱਤੇ ਤੇ ਸੋਟੀ ਮਾਰਨ ਜੋਗਾ ਨਹੀਂ ਹੁੰਦਾ ਕਈ ਵਾਰੀ।
ਹੂੰ
ਮਤਲਬ ਪ੍ਰਸ਼ਾਂਤ ਪਿੱਛੇ ਜਿਹੜੀਆਂ ਸ਼ਕਤੀਆਂ ਸੀਗੀਆਂ, ਜਿਹੜੀਆਂ ਉਹਨੂੰ ਇਨਫੋਰਮੇਸ਼ਨ ਦੇ ਰਹੀਆਂ ਸੀ, ਜੋ ਕਰਾ ਰਹੀਆਂ ਸੀ, ਉਹ ਜਦੋਂ ਉਹਨੂੰ ਚਲਾਉਣਾ ਚਾਹਣਗੀਆਂ ਉਹ ਚੱਲ ਪਊਗਾ।
ਜੀ ਜੀ ਬਿਲਕੁਲ। ਹੂੰ ਹੂੰ ਹੂੰ
ਇਹ ਵੱਡੇ ਨੇ, ਇਹ ਡੀਪ ਸਟੇਟ ਇਹਨਾਂ ਨੂੰ ਯੂਜ਼ ਕਰਦੇ ਆ, ਚਾਹੇ ਕੋਈ ਮੀਡੀਆ ਐਡਵਾਈਜ਼ਰ ਨੇ, ਚਾਹੇ ਪੋਲੀਟੀਕਲ ਐਨਾਲਿਸਟ ਨੇ, ਜੋ ਮਰਜ਼ੀ ਨੇ।
ਹੂੰ
ਜਿਹੜੇ ਇੰਡੀਪੈਂਡੈਂਟ ਨੇ ਉਹਨਾਂ ਦੀ ਓਪੀਨੀਅਨ ਇੰਪੋਰਟੈਂਟ ਹੋ ਸਕਦੀ ਹੈ।
ਹੂੰ
ਸੋਸ਼ਲ ਸਾਇੰਟਿਸਟ ਬਹੁਤ ਅੱਛੇ ਹੋ ਸਕਦੇ ਨੇ, ਜ਼ਰੂਰੀ ਨਹੀਂ ਹਰ ਸੋਸ਼ਲ ਸਾਇੰਟਿਸਟ ਜਿਹੜਾ ਪੋਲੀਟੀਕਲ ਲੀਡਰ ਵੀ ਹੋਵੇ।
ਹੂੰ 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 ਹੂੰ
ਜਿਹੜੀਆਂ ਵੋਟਾਂ ਲੈਣੀਆਂ ਨੇ, ਜਿਹੜਾ ਐਕਚੁਅਲ ਰੋਲ ਪਲੇ ਕਰਨਾ ਹੈ, ਇਹ ਬਿਲਕੁਲ ਕੋਚ ਤੇ ਪਲੇਅਰ ਵਾਲਾ ਕੰਮ ਹੁੰਦਾ ਹੈ। ਕੋਚ ਜ਼ਰੂਰ ਬਹੁਤ ਅੱਛਾ ਪਲੇਅਰ ਹੋਵੇ, ਬਹੁਤ ਅੱਛਾ ਹੋ ਸਕਦਾ ਕਈ ਵਾਰੀ ਉਹ, ਤੇ ਪਲੇਅਰ ਜ਼ਰੂਰੀ ਨਹੀਂ ਬਹੁਤ ਅੱਛਾ ਕੋਚ ਹੋਵੇ, ਖੇਡ ਬਹੁਤ ਸੋਹਣਾ ਸਕਦਾ ਹੈ।
ਹਾਂ ਬਿਲਕੁਲ। ਹੂੰ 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 ਹੂੰ
ਸੋ ਪੋਲੀਟੀਕਲ ਪਾਰਟੀਆਂ ਪਲੇਅਰ ਨੇ, ਇਹ ਕੋਚਿੰਗ ਸੈਂਟਰ ਵਾਲੇ ਬੰਦੇ ਨੇ।
ਹੂੰ ਹੂੰ
ਜਦੋਂ ਇਹ ਗਰਾਊਂਡ 'ਚ ਜਾਣਗੇ ਉੱਥੇ ਬੜੀ ਹੋਰ ਤਰ੍ਹਾਂ ਦੀ ਪੋਜੀਸ਼ਨ ਹੈ। ਜਿਹੜੇ ਅਕੈਡਮਿਕ ਬੰਦੇ ਨੇ, ਚਾਹੇ ਉਹ Prashant Kishor ਹੈ, ਕੋਈ ਹੈ ਚਾਹੇ, ਉਹ ਉਸ ਸਟੈਪ ਤੱਕ ਜਾ ਹੀ ਨਹੀਂ ਸਕਦੇ।
ਹੂੰ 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 ਪਰ ਜੀ।
ਹੁਣ ਮੈਂ ਛੋਟੀ ਜਿਹੀ ਗੱਲ ਦੱਸਦਾ ਕਿ SGPC ਦੀ ਇਲੈਕਸ਼ਨ ਇੱਕ ਕੋਈ ਸੱਜਣ ਲੜ ਰਹੇ ਸੀਗੇ ਮਤਲਬ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇੱਥੇ ਦੀ ਲਾ ਲਓ ਤੇ ਕਿਤੇ ਦੀ ਲਾ ਲਓ।
ਹੂੰ
ਖੁਦ ਉਹਨਾਂ ਨੇ ਦੱਸਿਆ ਕਿ ਉਹ ਆਪ ਦਾਰੂ ਨੂੰ ਉਹਨਾਂ ਨੇ ਕਦੇ ਹੱਥ ਨਹੀਂ ਲਾਇਆ ਜ਼ਿੰਦਗੀ ਭਰ,
ਹੂੰ ਹੂੰ ਜੀ।
ਤੇ ਉਹਨਾਂ ਦੀ ਇਲੈਕਸ਼ਨ ਦੇ ਵਿੱਚ ਦਾਰੂ ਚੱਲੀ, ਉਹਨਾਂ ਤੋਂ ਬਿਨਾਂ ਪੁੱਛੇ ਚੱਲੀ,
ਹੂੰ ਹੂੰ
ਉਹਨਾਂ ਨੂੰ ਦੱਸਿਆ ਵੀ ਨਹੀਂ ਗਿਆ। ਜਦੋਂ ਬਾਅਦ ਦੇ ਵਿੱਚ ਰਿਜ਼ਲਟ ਆਏ ਤਾਂ ਉਹਨੇ ਸਾਰਾ ਕੁਝ ਪੁੱਛਿਆ ਵੀ ਆਹ ਪੈਸੇ ਕਿੱਥੇ ਲੱਗੇ, ਆਹ ਕਿੱਥੇ ਲੱਗੇ ਸਾਰਾ। ਉਦੋਂ ਜਿਹੜੇ ਸਪੋਰਟਰ ਸੀ ਉਹਨੇ ਦੱਸਿਆ ਜੀ ਵੀ ਫਲਾਣੀ ਜਗ੍ਹਾ ਤਾਂ ਡਿਮਾਂਡ ਸੀਗੀ, ਉੱਥੇ ਤਾਂ ਦੇਣੀ ਪੈਣੀ ਸੀ ਸਾਨੂੰ।
ਹੂੰ ਹੂੰ ਹੂੰ
ਗਰਾਊਂਡ ਰਿਐਲਿਟੀ ਹੈ ਨਾ ਅਸਲ ਦੇ ਵਿੱਚ, ਇਹ ਬੜੀ ਹੋਰ ਲੈਵਲ ਦੀ ਹੁੰਦੀ, ਥਿਓਰੇਟੀਕਲ ਹੋਰ ਲੈਵਲ ਦੀ ਹੁੰਦੀ।
ਹੂੰ ਹੂੰ ਬਿਲਕੁਲ। ਕਈ ਤਰ੍ਹਾਂ ਦੀਆਂ ਵੰਗਾਰਾਂ ਭੁਗਤਾਣੀਆਂ ਪੈਂਦੀਆਂ ਨੇ ਜਦੋਂ ਬੰਦਾ ਵਿੱਚ ਫਸਿਆ ਹੁੰਦਾ ਇਸ ਪਿੜ ਦੇ ਵਿੱਚ।
ਹਾਂ, ਸੋ ਇਹ ਹੈ ਕਿ ਪ੍ਰੈਕਟੀਕਲ,
ਫਿਰ ਉਹਨੂੰ ਇਹ ਲੱਗਦਾ ਵੀ ਮੈਂ ਕਿਤੇ ਹਾਰ ਨਾ ਜਾਵਾਂ, ਕਿਤੇ ਇਦਾਂ ਦੀ ਗੱਲ ਨਾ ਆ ਜਾਵੇ, ਜੋ ਹੁੰਦਾ ਚਲੋ ਚੱਲੀ ਚੱਲੋ।
ਮਤਲਬ ਉਹਦਾ ਦੇਖੋ ਉਹਨੇ ਕਰਿਆ, ਉੱਥੇ ਪਾਰਟੀ ਵੀ ਬਣਾਈ, ਸਾਰਾ ਕੁਝ ਕਰਿਆ, ਨਹੀਂ ਰਿਸਪੌਂਸ ਮਿਲਿਆ।
ਪਰ
ਲੋਕਾਂ ਨੂੰ ਇਹ ਲੱਗਦਾ ਵੀ ਸਿਆਣਾ ਬੰਦਾ ਠੀਕ ਹੈ, ਪਰ ਸਾਡਾ ਕੰਮ ਨਹੀਂ ਨਾ ਚੱਲਣਾ ਇਹਦੇ ਨਾਲ।
ਹੂੰ
ਗੱਲ ਤਾਂ ਇਹ ਹੈ ਨਾ।
ਪਰ ਉਹਨਾਂ ਨੇ ਦੁਕਾਨ ਤਾਂ ਹੁਣ ਚਲਾਈ ਹੋਏਗੀ ਉਹੀ ਕੋਚਿੰਗ ਸੈਂਟਰ ਵਾਲੀ ਕਿ ਆਓ ਦੱਸੋ ਕਿਹੜੇ ਨੁਕਤੇ ਲੈਣੇ ਆ, ਕਿ ਉਹ ਵੀ ਬੰਦ ਹੈ ਜੀ ਹੁਣ?
ਨਹੀਂ, ਅਜੇ ਛੱਡਤਾ ਨਹੀਂ, ਉਹਨਾਂ ਨੇ ਛੱਡਤਾ ਕੰਮ ਇਹ। ਉਹ ਹੁਣ ਇਸ ਵਾਰ ਕਿਸੇ ਪਾਰਟੀ ਦਾ ਨਹੀਂ ਕਰ ਰਹੇ, ਉਹ ਆਪਣਾ ਹੀ ਮਤਲਬ ਰਿਸਰਚ ਕਰ ਰਹੇ ਨੇ।
ਅੱਛਾ ਜੀ।
ਦੇਖੋ ਕੀ ਨਿਕਲਦਾ ਉਹ ਚੋਂ। ਲੰਬੇ ਦਾਅ ਵਾਲਾ ਬੰਦਾ ਹੈ, ਕੁਛ ਨਾ ਕੁਛ ਥੋੜਾ ਬਹੁਤ ਕਰੂਗਾ ਜ਼ਰੂਰ।
ਹੂੰ ਹੂੰ
ਪਰ ਇਹ ਹੈ ਕਿ ਇਹ ਗੱਲ ਬਿਲਕੁਲ ਮੰਨ ਕੇ ਚੱਲਣੀ ਚਾਹੀਦੀ ਹੈ ਕਿ ਜਿਹੜਾ ਬਹੁਤ ਵੱਡਾ ਸਟਾਰ ਮੀਡੀਆ 'ਚ ਜਾਂ ਹੋਰ ਤਰ੍ਹਾਂ ਬਣ ਜਾਂਦਾ ਨਾ ਬੰਦਾ, ਉਹ ਮਤਲਬ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਬਹੁਤ ਜ਼ਿਆਦਾ ਪਪੂਲਰ ਹੋਵੇ ਉਸ ਗਰਾਊਂਡ ਲੈਵਲ ਦੇ ਉੱਪਰ।
ਹੂੰ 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 ਜ਼ਰੂਰੀ ਬਿਲਕੁਲ, ਕਿਉਂਕਿ ਉਹ ਤਜਰਬੇ ਚੋਂ ਕਈ ਗੱਲਾਂ ਬੰਦੇ ਨੂੰ ਗ੍ਰਹਿਣ ਕਰਨੀਆਂ ਹੁੰਦੀਆਂ ਨੇ ਤੇ ਉਹ ਜਦੋਂ ਵਿੱਚ ਪਿੜ ਚ ਵੜਦਾ ਤਾਂ ਲੱਗਦਾ ਉਹਨੂੰ ਇਹ ਤਾਂ ਹੋਰ ਕੁਛ ਹੈ, ਸੋਚਿਆ ਹੋਰ ਸੀਗਾ।
ਬਿਲਕੁਲ
ਖੈਰ ਸਾਹਿਬ, ਜੇਕਰ ਆਪਾਂ ਬਿਹਾਰ ਦੀ ਰਾਜਨੀਤੀ ਨੂੰ ਹੋਰ ਦੇਖੀਏ ਤਾਂ ਅਗਲੇ ਦਿਨ ਹੀ ਫਿਰ ਮਾਹੌਲ ਸ਼ਾਂਤਮਈ ਹੋਣ ਵਾਲਾ ਉੱਥੇ, ਕਿਉਂਕਿ ਸਟੇਟ ਗਵਰਨਮੈਂਟ ਦੋਨਾਂ ਧਿਰਾਂ ਦੇ ਵਿੱਚ ਉਹ ਖੜੀ ਹੈ ਇਸ ਵੇਲੇ।
ਬਿਲਕੁਲ। ਨਹੀਂ, ਸਟੇਟ ਗੌਰਮੈਂਟ ਕਿਤੇ ਨਹੀਂ ਜਾ ਰਹੀ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ ਜੀ। ਮੈਂ ਜਿੰਨਾ ਕੁ ਇਨਫੋਰਮੇਸ਼ਨ ਗੈਦਰ ਕਰੀ ਹੈ ਉਹਦੇ 'ਚ ਮੈਨੂੰ ਲੱਗਦਾ ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ, ਨਾ ਹੀ ਇਸ ਤਰ੍ਹਾਂ ਦੀ ਕੋਈ ਗੱਲ ਹੈ।
ਹੂੰ ਹੂੰ
ਉਹ ਸੀਟਾਂ ਦੇ ਲਈ ਇੱਕ ਦੂਜੇ ਦੀ ਆਪਣੀ ਵੈਲਿਊ ਵਧਾਉਣ ਦਾ ਜ਼ਰੂਰ ਚੱਕਰ ਹੈ, ਪਰ ਉਹਦੇ 'ਚ ਮੇਰਾ ਖਿਆਲ ਇਹ ਹੈ ਕਿ ਨਾ ਹੀ ਤਾਂ Nitish Kumar ਇੰਨਾ ਕਮਲਾ ਹੈ, ਨਾ ਹੀ ਲਾਲੂ ਪ੍ਰਸਾਦ ਇੰਨਾ ਕਮਲਾ ਹੈ ਉੱਥੇ ਕੁਝ ਹੋਣਾ।
ਹੂੰ ਹੂੰ ਹੂੰ
ਇਹ ਸਿਰਫ ਇੱਕ ਪ੍ਰਾਪੇਗੰਡੇ ਦੇ ਲੈਵਲ ਦੀ ਗੱਲ ਹੈ ਜੀ ਫਿਲਹਾਲ। ਕੱਲ੍ਹ ਨੂੰ ਕੁਝ ਹੋ ਜਾਵੇ ਤਾਂ ਕਹਿ ਨਹੀਂ ਸਕਦੇ, ਪਰ ਇਹ ਮੇਰਾ ਖਿਆਲ ਹੈ ਮੀਡੀਆ ਦੀ ਤੇ ਸੈਂਟਰਲ ਗਵਰਨਮੈਂਟ ਦੀ ਕੰਬਾਈਨਡ ਗੱਲ ਹੈਗੀ ਹੈ, ਔਰ ਜਿਹੜੇ ਉਹਨਾਂ ਦੇ ਵਿੱਚ ਬੰਦੇ ਬੈਠੇ ਨੇ,
ਹੂੰ ਹੂੰ ਜੀ। ਹੂੰ ਜੀ ਜੀ।
ਉਹਦੇ ਵਿੱਚ ਵੀ ਤਾਂ ਬੈਠੇ ਨੇ, Congress 'ਚ ਵੀ ਤਾਂ ਹੈਗੇ ਬੰਦੇ ਜਿਨ੍ਹਾਂ ਨੂੰ ਯੂਜ਼ ਕਰ ਲੈਂਦੇ ਨੇ।
ਖੈਰ Congress ਦੀ ਤਾਂ ਉੱਥੇ ਪੋਜੀਸ਼ਨ ਪਤਲੀ ਹੋਈ ਹੈ ਉਸ ਕਦਰ, ਪਿਛਲੇ ਲੰਮੇ ਸਮੇਂ ਤੋਂ ਪੈਰਾਂ ਸਿਰ ਨਹੀਂ ਹੋਈ ਹੈ।
Congress ਦੀ ਜਿਹੜੀ ਸਮੱਸਿਆ ਹੈ ਨਾ ਜੀ, ਮੇਜਰ ਸਮੱਸਿਆ, ਉਹਨਾਂ ਦਾ ਐਸੈਟ ਵੀ ਉਹੀ ਹੈ, ਉਹਨਾਂ ਦੀ ਪ੍ਰੋਬਲਮ ਵੀ ਉਹੀ ਹੈ, Rahul Gandhi ਉਹਨਾਂ ਦੀ ਪ੍ਰੋਬਲਮ ਹੈ।
ਹੂੰ
ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਕਪਿਲ ਸਿੱਬਲ ਤੋਂ ਲੈ ਕੇ ਕਮਲਨਾਥ ਤੋਂ ਲੈ ਕੇ ਸਾਰੇ ਦੇ ਸਾਰੇ ਅਸਲ ਦੇ ਵਿੱਚ ਉਹਦੇ ਨਾਲ ਨਹੀਂ ਹੈ।
ਹੂੰ ਹੂੰ ਹੂੰ
ਜਿਹੜੀ ਉਹਨੇ ਯੰਗਰ ਲੀਡਰਸ਼ਿਪ ਬਣਾਈ ਸੀ, ਚਾਹੇ ਉਹ ਸਿੰਧੀਆ ਸੀ, ਚਾਹੇ ਉਹ ਪਾਇਲਟ ਸੀ, ਪਾਇਲਟ ਤਾਂ ਚਲੋ ਜੇ ਵਿਚਾਰਾ ਹੈਗਾ ਉਸ ਤਰੀਕੇ ਨਾਲ, ਬਾਕੀ ਜਿੰਨੇ ਵੀ ਸੀਗੇ ਉਹ ਛੱਡ ਕੇ ਇੱਕ ਇੱਕ ਕਰਕੇ BJP 'ਚ ਚਲੇ ਗਏ ਨੇ। ਮੁਰਲੀ ਇਹਦਾ ਬੇਟਾ ਜਿਹੜਾ ਉਹ ਲੇਟੈਸਟ ਹੈ ਉਹਦੇ ਵਿੱਚ, ਮਲਿੰਦ ਦਿਓਰਾ ਜਿਹੜਾ ਬੰਬਈ ਤੋਂ ਗਿਆ। ਸੋ ਇਹ ਇੱਕ ਕਿਸਮ ਦੇ ਨਾਲ ਮੇਰਾ ਖਿਆਲ ਹੈ ਰਾਹੁਲ ਦੀ as a political leader Congress ਦੇ ਅੰਦਰ ਐਕਸੈਪਟੇਬਿਲਿਟੀ ਨਹੀਂ ਹੈ, ਪਰ ਚੈਲੰਜ ਨਹੀਂ ਕਰ ਸਕਦਾ ਕਿਉਂਕਿ ਵੋਟ ਗਾਂਧੀ ਪਰਿਵਾਰ ਨੂੰ ਮਿਲਦੀ ਹੈ।
ਹੂੰ ਹੂੰ
ਸਮੱਸਿਆ ਅਸਲ ਦੇ ਵਿੱਚ Congress ਦੀ ਬੇਸਿਕ ਸਮੱਸਿਆ ਹੈ ਕਿ ਉਹ ਗਾਂਧੀ ਪਰਿਵਾਰ ਤੋਂ ਪਾਸੇ ਨਹੀਂ ਹਟ ਸਕਦੇ।
ਹੂੰ
ਗਾਂਧੀ ਪਰਿਵਾਰ ਦੀ ਜਿਹੜੀ ਲੀਡਰਸ਼ਿਪ ਹੈ ਉਹ ਉਸ ਲੈਵਲ ਦੀ ਨਹੀਂ ਹੈ ਜਿਹੜੀ ਨਹਿਰੂ ਦੇ, ਇੰਦਰਾ ਗਾਂਧੀ ਦੇ ਟਾਈਮ ਦੀ ਸੀਗੀ।
ਹੂੰ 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 ਹੂੰ
ਇਹ ਇੱਕ ਬੁਨਿਆਦੀ ਨੁਕਤਾ ਹੈ ਜਿਹੜਾ ਸਮਝਣ ਵਾਲਾ। ਇਹ ਠੀਕ ਹੈ ਕਿ ਚਲੋ ਇਹਦੇ ਸਿੱਟੇ ਕੀ ਨਿਕਲਦੇ ਨੇ, ਕਿਸ ਤਰ੍ਹਾਂ ਨਿਕਲਦੇ ਨੇ, ਉਹ ਮਤਲਬ ਫਿਕਸਡ ਕੈਂਡੀਡੇਟ ਹੈ ਪ੍ਰਾਈਮ ਮਿਨਿਸਟਰ ਦਾ ਉਹਨਾਂ ਦਾ।
ਹੂੰ ਬਿਲਕੁਲ, ਦੂਜੇ ਬੰਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, Amit Shah, ਜਿਹੜੀ ਇਹ ਜੋੜੀ ਹੈ ਇਹ ਕਾਫੀ ਕਹਿਣ ਦਾ ਭਾਵ ਕਿ ਸਿਆਸੀ ਦਾਅ ਪੇਚ ਤੋਂ ਅੱਗੇ ਵਧੀ ਹੋਈ ਹੈ।
ਪਰ ਉਹਦੇ
ਤੇ ਜੇਕਰ ਬਿਹਾਰ ਦੀ ਗੱਲ ਕਰ ਲਈਏ, ਉੱਥੇ ਭਾਜਪਾ ਕਿੱਥੇ ਸਟੈਂਡ ਕਰਦੀ ਹੈ?
ਦੇਖੋ, ਭਾਜਪਾ ਤਾਂ ਅਜੇ ਮੇਰਾ ਖਿਆਲ ਹੈ ਅੱਜ ਉਹਨਾਂ ਨੇ ਮੀਟਿੰਗ ਸੱਦ ਲਈ ਹੈ, ਅਜੇ ਤਾਂ ਉਹ ਖੇਡਾਂ ਹੀ ਦੇਖ ਰਹੇ ਨੇ।
ਅੱਛਾ ਜੀ।
ਅਜੇ ਤਾਂ ਉਹ ਇਹਨਾਂ ਦੇ ਖੇਡਣੇ ਖਿਲਾਉਣ ਦੇ ਵਿੱਚ ਹੀ ਅਜੇ ਰੁਚੀ ਹੈ ਉਹਨਾਂ ਦੀ ਜ਼ਿਆਦਾ ਤਾਂ।
ਕਿਉਂਕਿ ਬਿਹਾਰ ਇੱਕ ਵੱਡਾ ਰਾਜ ਹੈ, ਵੱਡੀਆਂ ਸੀਟਾਂ ਨੇ, ਤਾਂ ਉਹ ਦੇਸ਼ ਦੀ ਕੌਮੀ ਸਿਆਸਤ ਨੂੰ ਪ੍ਰਭਾਵਿਤ ਕਰਨ ਦੇ ਸਮਰੱਥ ਹੈ ਸਟੇਟ ਜੀ ਉਹ।
ਬਿਲਕੁਲ ਬਿਲਕੁਲ। ਬਾਕੀ ਉਹਨਾਂ ਕੋਲ ਸਾਧਨ ਵੱਡੇ ਨੇ। ਦੇਖੋ, ਉਹਨਾਂ ਕੋਲ RSS ਦਾ ਕਾਡਰ ਹੈਗਾ, ਸਟੇਟ ਮਸ਼ੀਨਰੀ ਉਹਨਾਂ ਕੋਲ ਹੈਗੀ ਹੈ, ED ਉਹਨਾਂ ਦੇ ਕੋਲ ਹੈਗਾ, CBI ਉਹਨਾਂ ਦੇ ਕੋਲ ਹੈਗੀ ਹੈ, IT cell ਉਹਨਾਂ ਦੇ ਕੋਲ ਹੈਗਾ, ਗੋਦੀ ਮੀਡੀਆ ਉਹਨਾਂ ਕੋਲ ਹੈਗਾ। ਇਸ ਕਰਕੇ ਉਹਨਾਂ ਦੀ ਮਤਲਬ ਪੂਰਾ ਉਹਨਾਂ ਦਾ
ਹਾਂ ਬਿਲਕੁਲ ਡਾਕਟਰ ਸਾਹਿਬ, ਜਿਵੇਂ ਕਿ ਤੁਸੀਂ ਆਹ ਸਾਰੀਆਂ ਏਜੰਸੀਆਂ ਦੱਸੀਆਂ ਨੇ ਕੇਂਦਰੀ, ਤਾਂ ਬੜੀਆਂ ਖਤਰਨਾਕ ਮੋੜ ਉੱਤੇ ਵੀ ਕਈ ਵਾਰੀ ਇਹ ਆਪਣੇ ਕਦਮ ਵਧਾਉਂਦੀਆਂ ਨੇ। ਤਾਂ ਜੇਕਰ ਕੋਈ ਲੂਜ਼ ਪੋਲ ਸ਼ੁਰੂ ਹੋਏ ਬਿਹਾਰ ਦੇ ਵਿੱਚ, ਇੱਕ ਧਿਰ ਲਾਲੂ ਪ੍ਰਸਾਦ ਦੀ ਹੈ, ਦੂਜੇ ਬੰਨੇ Nitish Kumar ਦੀ ਹੈ, ਤਾਂ ਫਿਰ ਏਜੰਸੀਆਂ ਮਾਹੌਲ ਨੂੰ ਜਿੱਧਰ ਚਾਹਣ ਕਰ ਵੀ ਸਕਦੀ।
ਥੋੜਾ ਜਿਹਾ ਭਿੰਡਰ ਸਾਹਿਬ, ਇਸ ਵਾਰੀ ਇੱਕ ਇਹ ਨੁਕਤਾ ਜਿਹੜਾ ਆਮ ਤੌਰ ਤੇ ਨੈਗਲੈਕਟ ਕਰ ਦਿੰਦੇ ਨੇ ਐਨਾਲਿਸਟ, ਉਹ ਇਹ ਹੈ ਕਿ ਇਹ ਇਸ ਵਾਰੀ ਕਾਊਂਟਰ ਪ੍ਰੋਡਕਟਿਵ ਵੀ ਹੋ ਸਕਦੀ ਹੈ ਇਹ ਚੀਜ਼।
ਓਕੇ ਜੀ।
ਤੁਸੀਂ ਏਜੰਸੀਆਂ ਨੂੰ ਹੁਣ ਭੇਜੋ, ਇਸ ਟਾਈਮ ਤੇ ਯੂਜ਼ ਕਰੋ, ਤਾਂ ਬੰਦਾ ਵਿਕਟਮ ਬਣ ਸਕਦਾ ਹੈ ਤੇ ਉਹ ਮਤਲਬ ਵਿਕਟਮ ਬਣ ਕੇ ਸਟ੍ਰਾਈਕ ਵੀ ਬੈਡਲੀ ਕਰੂਗਾ ਤੇ ਉਹਨੂੰ ਸਿੰਪਥੀ ਵੀ ਮਿਲ ਸਕਦੀ ਹੈ।
ਹੂੰ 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 ਜੀ ਜੀ।
ਇਹ ਦੋ ਧਾਰੀ ਤਲਵਾਰ ਹੈ ਅਸਲ ਦੇ ਵਿੱਚ ਇਲੈਕਸ਼ਨ।
ਹਾਂ ਹਾਂ, ਕਈ ਵਾਰ ਸਥਿਤੀ ਪਰਿਸਥਿਤੀ ਵਜੋਂ ਵੱਖਰਾ ਰੂਪ ਵੀ ਵਿਖਾ ਸਕਦੀ ਹੈ ਜੀ।
ਹਾਂ, ਜਿਹਦੇ ਤੇ ਛਾਪੇ ਪੈਣਗੇ ਉਹਦੇ ਨਾਲ ਪਬਲਿਕ ਦੀ ਸਿੰਪਥੀ ਵੀ ਹੁਣ ਹੋ ਸਕਦੀ ਹੈ ਇਸ ਟਾਈਮ ਦੇ ਵਿੱਚ।
ਹੂੰ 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 ਹੂੰ।
ਇਸ ਕਰਕੇ ਇਹਨੂੰ ਇਹ ਗੁਰੇਜ਼ ਕਰਨਗੇ ਮੇਰਾ ਖਿਆਲ ਯੂਜ਼ ਕਰਨ ਤੋਂ, ਪਰ ਜੇ ਕਰਨਗੇ ਤਾਂ ਇਹਦਾ ਮਤਲਬ ਸਮਝ ਲਓ ਕਿ ਪੈਨਿਕ ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੈ।
ਬਿਲਕੁਲ ਡਾਕਟਰ ਸਾਹਿਬ, ਦੂਜੇ ਬੰਨੇ ਜਿਹੜੀਆਂ ਕੌਮੀ ਚੋਣਾਂ ਦਾ ਪਿੜ ਵੱਜ ਰਿਹਾ, ਤਾਂ ਦੇਸ਼ ਦੇ ਵਿੱਚ ਜਿਹੜੀਆਂ ਵੱਖ-ਵੱਖ ਵਰਗਾਂ ਵੱਲੋਂ ਆਪਣੇ ਮਸਲੇ ਮੰਗਾਂ ਵੱਡੇ ਪੱਧਰ ਉੱਤੇ ਉਠਾਉਣ ਦੀ ਜਿਹੜੀ ਜ਼ਰੂਰਤ ਉਹ ਵੀ ਵਿਖਾਈ ਜਾਣ ਲੱਗੀ ਹੈ। ਜਿਵੇਂ ਕਿ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਪਣੀਆਂ ਰਹਿੰਦੀਆਂ ਮੰਗਾਂ ਤੇ ਮਸਲਿਆਂ ਲਈ ਦੇਸ਼ ਭਰ ਦੇ ਵਿੱਚ ਇੱਕ ਟਰੈਕਟਰ ਮਾਰਚ ਕੀਤਾ। ਇੱਕ ਬੰਨੇ ਗਣਤੰਤਰ ਸੀਗਾ ਤੇ ਦੂਜੇ ਬੰਨੇ ਟਰੈਕਟਰ ਦੀ ਪਰੇਡ ਸੀ। ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਭਿੰਡਰ ਸਾਹਿਬ, ਇਹ ਹੈ ਕਿ 26 ਜਨਵਰੀ ਨੂੰ ਆਪਾਂ ਨੂੰ ਪਤਾ ਹੀ ਹੈ ਕਿ ਉਸ ਟਾਈਮ ਕਿਸਾਨ ਮੋਰਚੇ ਦੇ ਦੌਰਾਨ ਜੋ ਕੁਝ ਹੋਇਆ ਸੀ ਲਾਲ ਕਿਲੇ ਵਾਲਾ, ਤੇ ਨਵਰੀਤ ਸਿੰਘ ਇੱਕ ਕਿਸਾਨ ਮਤਲਬ ਸ਼ਹੀਦ ਹੋ ਗਿਆ ਸੀ ਨੌਜਵਾਨ, ਉਹਨੂੰ ਮਨਾਉਂਦੇ ਨੇ, ਹਮੇਸ਼ਾ ਹੀ ਯਾਦ ਕਰਦੇ ਨੇ ਉਸ ਚੀਜ਼ ਨੂੰ, ਕਿਉਂਕਿ ਉਹ ਮੇਜਰ ਘਟਨਾ ਸੀ, ਇਤਿਹਾਸਕ ਘਟਨਾ ਸੀਗੀ ਉਹ।
ਹੂੰ ਹੂੰ ਜੀ ਬਿਲਕੁਲ। ਹੂੰ ਹੂੰ ਹੂੰ।
ਉਹਨਾਂ ਨੇ ਤਾਂ ਕਰਨਾ ਹੀ ਹੈ, ਉਹ ਹਮੇਸ਼ਾ ਹੀ ਹੋਇਆ ਕਰੂਗਾ, ਉਹਦੇ 'ਚ ਕੋਈ ਮਸਲਾ ਨਹੀਂ ਹੈ।
ਅੱਛਾ, ਉਹਨਾਂ ਦੀ ਯਾਦ ਦੇ ਵਿੱਚ ਸੀਗਾ ਇਹ ਟਰੈਕਟਰ ਮਾਰਚ ਅੱਜ ਵਾਲਾ ਜੀ?
ਹਾਂ, 26 ਜਨਵਰੀ ਦਾ ਜਿਹੜੀਆਂ ਘਟਨਾਵਾਂ ਉੱਥੇ ਹੋਈਆਂ ਉਹਦੀ ਉਹਨਾਂ ਨੇ ਮਤਲਬ ਇੱਕ ਕਿਸਮ ਦੀ ਯਾਦਗਾਰ ਕਹਿ ਲਓ, ਉਹਦੀ ਬਰਸੀ ਕਹਿ ਲਓ, ਜੋ ਮਰਜ਼ੀ ਉਹਨੂੰ ਕਹਿ ਲਓ।
ਜੀ ਜੀ। ਹੂੰ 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 ਹੂੰ। ਆਹ ਇਹਨਾਂ ਨੇ ਕਿਹਾ ਸੀ ਵੀ 500 ਜ਼ਿਲ੍ਹਿਆਂ ਦੇ ਵਿੱਚ ਦੇਸ਼ ਭਰ ਦੇ ਵਿੱਚ, ਕਹਿਣ ਦਾ ਭਾਵ ਕਿ ਕਈ ਹੋਰ ਰਾਜ ਵੀ ਨਾਲ ਜੁੜੇ ਆ ਇਸ ਮੁਹਿੰਮ ਦੇ ਵਿੱਚ।
ਹਾਂ, ਜਿਹੜੇ ਤਰਾਈ ਕਿਸਾਨ ਯੂਨੀਅਨ ਵਾਲੇ ਸੀ, ਉਹ ਯੂਪੀ ਤੋਂ ਸੀ, ਤਰਾਈ ਕਿਸਾਨ ਯੂਨੀਅਨ ਦੇ ਜਿਹੜੇ ਸੀ ਉਹਨਾਂ ਨੇ ਪਹਿਲਾਂ ਹੀ ਕਾਲ ਦਿੱਤੀ ਹੋਈ ਸੀਗੀ ਇਹ, ਔਰ ਉਹਨਾਂ ਨੇ ਵੀ ਉੱਥੇ ਮਨਾਇਆ।
ਜੀ। ਹੂੰ। ਜੀ।
ਦੂਜੀ ਚੀਜ਼ ਇਹ ਹੈ ਕਿ ਜਿਹੜੇ ਕਿਸਾਨ ਹੋਏ, ਨੌਜਵਾਨ ਹੋਏ, ਬੇਰੁਜ਼ਗਾਰ ਹੋਏ, ਇਹ ਦੋ ਧਾਰਾਵਾਂ ਹੁਣ ਬਣ ਗਈਆਂ ਮੁਲਕ ਦੇ ਵਿੱਚ।
ਹੂੰ ਜੀ।
ਇੱਕ ਇਲੈਕਸ਼ਨਾਂ ਲੜਨ ਵਾਲੀਆਂ ਸਿਆਸੀ ਪਾਰਟੀਆਂ ਨੇ, ਇੱਕ ਆਮ ਲੋਕ ਨੇ।
ਹੂੰ
ਇਹ ਇੱਕ ਡਿਵੀਜ਼ਨ ਹੁੰਦੀ ਜਾ ਰਹੀ ਹੈ ਅਸਲ। ਤੇ ਜਿਹੜੇ ਤਾਂ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਟ੍ਰੇਡ ਯੂਨੀਅਨਿਸਟ ਕਹਿ ਲਓ ਉਹਨਾਂ ਨੂੰ, ਕਿਸਾਨ ਕਹਿ ਲਓ, ਜੋ ਮਰਜ਼ੀ ਕਹਿ ਲਓ, ਅਗਨੀਵੀਰ ਵਾਲੇ ਕਹਿ ਲਓ, ਮਤਲਬ ਆਮ ਲੋਕਾਂ ਨੂੰ ਹੌਲੀ ਹੌਲੀ ਅਹਿਸਾਸ ਹੁੰਦਾ ਜਾ ਰਿਹਾ ਕਿ ਸਿਆਸੀ ਪਾਰਟੀਆਂ ਇਲੈਕਸ਼ਨਾਂ ਲੜਨਗੀਆਂ, ਵੋਟਾਂ ਲੜਨਗੀਆਂ, ਰਾਜ ਕਰਨਗੀਆਂ, ਪਰ ਸਾਡੇ ਮਸਲੇ ਨਹੀਂ ਇਹਨਾਂ ਨੇ ਹੱਲ ਕਰਨੇ।
ਹੂੰ ਹੂੰ
ਇਸ ਕਰਕੇ ਲੋਕਾਂ ਦਾ ਝੁਕਾਅ ਥੋੜ੍ਹਾ ਥੋੜ੍ਹਾ ਉਸ ਪਾਸੇ ਨੂੰ ਵੀ ਹੁੰਦਾ ਜਾ ਰਿਹਾ ਹੈ। ਪਰ ਇਹ ਮੇਰਾ ਖਿਆਲ ਹੈ ਸਿਆਸੀ ਪਾਰਟੀਆਂ ਦੇ ਲਈ ਬੜੀ ਖਤਰਨਾਕ ਗੱਲ ਹੈ।
ਹੂੰ
ਇਹਦਾ ਮਤਲਬ ਇਹ ਹੈ ਕਿ ਉਹਨਾਂ ਦੀ ਵਾਜਬੀਅਤ, ਉਹਨਾਂ ਦੀ ਲੈਜੀਟੀਮੇਸੀ ਲੋਕਾਂ ਦੇ ਮਨਾਂ 'ਚ ਘਟਦੀ ਜਾ ਰਹੀ ਹੈ।
ਹੂੰ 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 ਲੋਕਾਂ ਨੂੰ ਲੱਗਿਆ ਵੀ ਆਪ ਖੁਦ ਹੀ ਹੰਭਲੇ ਮਾਰੀਏ ਤਾਂ ਕਿ ਜਿਹੜੇ ਆਪਣੇ ਮਸਲੇ ਹੱਲ ਕਰਵਾਈਏ।
ਪਰ ਇਸੇ
ਜੀ।
ਕਰਕੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਧਰਮ ਦੇ ਹੋਰ ਦੇ ਮਸਲੇ ਲੋਕਾਂ ਨੂੰ ਪਾੜਨ ਵਾਲੇ ਉਠਾਉਂਦੀਆਂ ਨੇ, ਜਿਹੜੇ ਕਿਸਾਨ ਹੋਏ ਜਾਂ ਹੋਰ ਇਹ ਜੋੜਨ ਵਾਲੇ ਮਸਲੇ ਉਠਾਉਂਦੇ ਨੇ।
ਹੂੰ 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 ਹੂੰ
ਉਹ ਇੱਕ ਡਿਵੀਜ਼ਨ ਹੁੰਦੀ ਜਾ ਰਹੀ ਹੈ, ਨਵੀਂ ਕਿਸਮ ਦੀ ਡਿਵੀਜ਼ਨ ਹੈ ਇਹ। ਪਰ ਮੇਰਾ ਖਿਆਲ ਇਹ ਹੈ ਕਿ ਇਹਦੇ ਚੋਂ ਨਵੀਂ ਲੀਡਰਸ਼ਿਪ ਇਮਰਜ ਕਰੂਗੀ, ਨਵੀਂ ਲਹਿਰ ਕੋਈ ਨਾ ਕੋਈ ਚੱਲੂਗੀ, ਕਿਉਂਕਿ ਸਿਆਸੀ ਲੋਕਾਂ ਦਾ ਜਿਹੜਾ ਕਹਿ ਲਓ ਇਮੇਜ ਹੈ ਆਮ ਬੰਦੇ ਦੀ ਨਿਗਾਹ ਦੇ ਵਿੱਚ, ਉਹ ਕੋਈ ਬਹੁਤ ਅੱਛਾ ਨਹੀਂ ਹੈ।
ਹੂੰ
ਪਹਿਲਾਂ ਪਾਰਟੀਆਂ ਦਾ ਹੁੰਦਾ ਸੀ, ਇੱਕ ਪਾਰਟੀ ਚੰਗੀ ਹੈ ਦੂਜੀ ਮਾੜੀ ਹੈ। ਹੁਣ ਹੌਲੀ ਹੌਲੀ ਲੋਕਾਂ ਦੇ ਮਨਾਂ 'ਚ ਇਹ ਗੱਲ ਘਰ ਕਰਦੀ ਜਾ ਰਹੀ ਹੈ ਕਿ ਸਾਰੇ ਇੱਕੋ ਜਿਹੇ ਹੀ ਨੇ।
ਹੂੰ ਹੂੰ ਹੂੰ
ਪਰ ਇਹ ਵੀ ਸੱਚੀ ਗੱਲ ਹੈ ਕਿ ਅੱਜ ਇੱਕ ਪਾਰਟੀ ਜਾਂ ਬੰਦਾ ਦੂਜੇ ਦਿਨ ਦੂਜੀ ਜਾਂ ਤੀਜੇ ਦਿਨ ਤੀਜੀ, ਜਾਂ ਕਈਆਂ ਨੇ ਤਾਂ ਕਈ ਕਈ ਗੇੜੇ ਕੱਟ ਲਏ ਨੇ।
ਹੂੰ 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 ਗਣਤੰਤਰ ਦਿਵਸ ਉੱਤੇ ਜਿਹੜੇ ਭਾਸ਼ਣ ਨੇ ਸੇਮ ਹੀ ਨੇ, ਅੱਜ ਤੋਂ 10 ਸਾਲ ਪੁਰਾਣੇ ਕੱਢ ਲਓ, 15 ਸਾਲ ਜਾਂ ਪਿਛਲੇ 2 ਸਾਲ ਦੇ ਜਾਂ ਅੱਜ ਦੀ।
ਸੇਮ ਹੀ ਹੁੰਦਾ,
ਹਾਂਜੀ।
ਕਿਉਂਕਿ ਲਿਖਣ ਵਾਲੇ ਬੰਦੇ ਉਹੀ ਨੇ ਨਾ, ਉਹ ਤਾਂ ਸੈਕਟਰੀ ਉਹ ਲਿਖਦੇ ਨੇ, ਉੱਥੇ ਉਹਨਾਂ ਨੇ ਤਾਂ ਪੜ੍ਹਨਾ ਹੀ ਹੁੰਦਾ ਲੀਡਰਾਂ ਨੇ ਤਾਂ।
ਹੂੰ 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 ਹੂੰ
ਸੋ ਇਹ ਇੱਕ ਆਪਣੇ ਆਪ ਦੇ ਵਿੱਚ ਮਤਲਬ ਇੱਕ ਪੋਲੀਟੀਕਲੀ ਬਹੁਤ ਸਿਗਨੀਫੀਕੈਂਟ ਡਿਵੈਲਪਮੈਂਟ ਹੋ ਰਹੀ ਹੈ ਕਿ ਲੋਕ ਨੇ ਜਿਹੜੇ ਉਹ ਸਿਆਸਤਦਾਨਾਂ ਤੋਂ ਪਿੱਛੇ ਹਟ ਰਹੇ ਨੇ।
ਹੂੰ
ਪਰ ਇਹਦੇ ਚੋਂ ਜੇ ਕੋਈ ਨਵੀਂ ਲੀਡਰਸ਼ਿਪ, ਜਿਸ ਤਰ੍ਹਾਂ ਜੇਪੀ ਦੀ ਮੂਵਮੈਂਟ ਸੀ, ਹੋਰ ਮਤਲਬ ਇਹ ਨਿਕਲੂਗੀ ਆਉਣ ਵਾਲੇ ਸਮੇਂ 'ਚ, ਤੁਸੀਂ ਦੇਖ ਲੈਣਾ ਕਿ ਲੋਕਾਂ ਦੀ ਸਿਸਟਮ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ।
ਹੂੰ। ਕਹਿਣ ਦਾ ਭਾਵ ਕਿ ਕਿਸਾਨ ਵਰਗ ਵੀ ਇੱਕ ਵੱਡਾ ਵਰਗ ਹੈ ਹਿੰਦੁਸਤਾਨ ਦੇ ਵਿੱਚ, ਤਾਂ ਇਹਦਾ ਸਮਾਜਿਕ ਲਿਹਾਜ਼ ਉੱਤੇ, ਆਰਥਿਕ ਲਿਹਾਜ਼ ਉੱਤੇ ਇੱਕ ਚੰਗਾ ਖਾਸਾ ਵੀ ਹੈ, ਤੇ ਅਜਿਹੇ ਦੌਰਾਨ ਜੇਕਰ ਸਿਆਸੀ ਧਿਰਾਂ ਇਹਨਾਂ ਨੂੰ ਇਗਨੋਰ ਕਰਦੀਆਂ ਨੇ ਤਾਂ ਵਾਕਈ ਇੱਕ ਕੋਈ ਨਵੀਂ ਲੀਹ ਪੈ ਸਕਦੀ ਹੈ।
ਦੇਖੋ, ਕਿਸਾਨਾਂ ਦੇ ਮਨਾਂ 'ਚ ਇੱਕ ਗੱਲ ਮੋਰਚੇ ਤੋਂ ਬਾਅਦ ਇਹ ਵਸ ਗਈ ਕਿ ਜਿਹੜੀਆਂ ਸਰਕਾਰਾਂ ਨੇ ਕਾਰਪੋਰੇਟ ਘਰਾਣੇ ਚਲਾਉਂਦੇ ਨੇ, ਇਹਨਾਂ ਨੇ ਉਹਨਾਂ ਦੇ ਹਿੱਤ 'ਚ ਹੀ ਖਟਣਾ ਹੈ।
ਹੂੰ ਹੂੰ ਹੂੰ
ਇਹ ਗੱਲ ਸੱਚੀ ਵੀ ਹੈ ਕਿ ਉਹਨਾਂ ਨੇ ਹੀ ਇਹਨਾਂ ਨੂੰ ਮੀਡੀਆ ਪ੍ਰੋਵਾਈਡ ਕਰਨਾ ਹੈ, ਕਿਉਂਕਿ ਸਾਰਾ ਮੀਡੀਆ ਕਾਰਪੋਰੇਟ ਮੀਡੀਆ, ਉਹਨਾਂ ਨੇ ਹੀ ਫੰਡਿੰਗ ਪ੍ਰੋਵਾਈਡ ਕਰਨੀ ਹੈ।
ਹੂੰ ਹੂੰ ਹਾਂ, ਸਰਕਾਰ ABCD ਜਿਹਦੀ ਵੀ ਆਉਂਦੀ ਹੈ ਤਾਂ ਪਿੱਛੇ ਬੈਕ ਦੇ ਵਿੱਚ।
ਜਿਹਦੀ ਮਰਜ਼ੀ ਹੋਵੇ,
ਹਾਂਜੀ ਬਿਲਕੁਲ,
ਜਿਹਦੀ ਮਰਜ਼ੀ ਹੋਵੇ। ਸੋ ਇਹ ਆਪਣੇ ਆਪ 'ਚ ਇੱਕ ਲਾਈਨ ਵੱਜਦੀ ਜਾ ਰਹੀ ਹੈ, ਪਤਾ ਨਹੀਂ ਇਹਦੇ ਸਿੱਟੇ ਕੀ ਨਿਕਲਣਗੇ, ਪਰ ਇਹਨੂੰ ਉਸ ਪ੍ਰਸੰਗ 'ਚ ਦੇਖਣਾ ਚਾਹੀਦਾ ਕਿਸਾਨਾਂ ਦੇ ਪ੍ਰੋਟੈਸਟ ਨੂੰ।
ਹੂੰ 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 ਹੂੰ। ਪਰ ਲੋਕਤੰਤਰ ਦੇ ਵਿੱਚ ਤਾਂ ਸ਼ਾਇਦ ਇਹ ਉਲਟ ਦਿਸ਼ਾ ਵੱਲ ਆਪਾਂ ਵੇਖ ਸਕਦੇ ਹਾਂ ਅਜਿਹਾ ਦ੍ਰਿਸ਼।
ਲੋਕਤੰਤਰ ਦਾ ਦੇਖੋ ਗੱਲ ਇਹ ਹੈ ਕਿ ਜਿਹੜੇ ਇਹ ਲੋਕ ਨੇ, ਇਹ ਇਲੈਕਟੋਰਲ ਪੋਲਿਟਿਕਸ ਵਾਲੇ ਲੋਕ ਨਹੀਂ ਹੁਣ ਉਹਦੇ 'ਚ ਫੇਲ ਹੋ ਗਏ। ਕਿਸਾਨਾਂ ਨੇ ਵੀ ਇਲੈਕਸ਼ਨਾਂ ਲੜੀਆਂ। ਇੱਕ ਸਾਡੇ ਸਿੰਗਰ ਸੀ ਬਹੁਤ ਪਪੂਲਰ, ਜਿਨ੍ਹਾਂ ਦੇ ਲੱਖਾਂ ਮਤਲਬ ਫੈਨ ਨੇ, ਲੱਖਾਂ ਹੀ ਉਹਨਾਂ ਦੀ ਲਾਈਕਿੰਗ ਹੁੰਦੀ ਹੈ, ਅਖਾੜੇ ਵੱਡੇ ਵੱਡੇ ਲੱਗਦੇ ਨੇ, ਉਹਨਾਂ ਨੇ ਵੀ ਇੱਕ ਗਰੁੱਪ ਜਿਹਾ ਬਣਾਇਆ ਸੀ, ਉਹ ਖੂਹ ਖਾਤੇ 'ਚ ਪੈ ਗਿਆ।
ਹੂੰ ਹੂੰ ਹੂੰ
ਉਹ ਦੋਨੇ ਡਿਫਰੈਂਟ ਕਿਸਮ ਦੀਆਂ ਖੇਡਾਂ ਨੇ ਇਹ।
ਪੁਰਾਣੇ ਸਮੇਂ ਵਿੱਚ ਇੱਕ ਬਹੁਤ ਵੱਡੇ ਲੇਖਕ ਨੇ ਵੀ ਅਜਿਹਾ ਸੀਗਾ, ਮਤਲਬ ਮੰਚ ਸੰਭਾਲਿਆ ਚੋਣਾਂ ਦਾ।
ਹਾਂ ਹਾਂ, ਪਰ ਨਹੀਂ ਬਣ ਸਕਿਆ ਨਾ।
ਹੂੰ ਹੂੰ ਹੂੰ
ਇਹ ਇੱਕ ਆਪਣੇ ਆਪ ਦੇ ਵਿੱਚ ਇਹ ਮਤਲਬ ਇਹ ਦੋ ਕਿਸਮ ਦੀਆਂ ਖੇਡਾਂ ਨੇ। ਇੱਕ ਲੋਕ ਸੇਵਾ ਜਾਂ ਲੋਕਤੰਤਰ ਦਾ ਉਹਨੂੰ ਤਕੜਾ ਕਰਨਾ ਜਾਂ ਲੋਕਾਂ ਦੀਆਂ ਮੰਗਾਂ ਲਈ ਲੜਨਾ, ਜੋ ਵੀ ਹੈ ਉਹ। ਇੱਕ ਪਾਸੇ ਵੋਟਾਂ ਲੜ ਕੇ ਸਾਧਨਾਂ ਤੇ ਕਬਜ਼ਾ ਕਰਕੇ ਮਤਲਬ ਉਹਨੂੰ ਮੈਨੀਪੂਲੇਟ ਕਰਨਾ, ਇਹ ਹੁਣ ਦੋਨੇ ਅਲੱਗ ਅਲੱਗ ਖੇਡਾਂ ਹੋ ਗਈਆਂ।
ਹੂੰ ਹੂੰ ਬਿਲਕੁਲ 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 ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਬਿਹਾਰ ਦੀ ਰਾਜਨੀਤੀ ਨੂੰ ਛੂੰਹਦੇ ਛੂੰਹਦੇ ਅੱਗੇ ਕਿਸਾਨਾਂ ਦੇ ਮਸਲਿਆਂ ਨੂੰ ਤੇ ਜਿਹੜੀ ਅੱਜ ਲੋਕਤੰਤਰ ਜਿਹੜੀਆਂ ਚਿੰਤਾਵਾਂ ਖੜੀਆਂ ਹੋ ਰਹੀਆਂ ਨੇ ਉਹਦੇ ਤੇ ਆਪਾਂ ਵਿਸਤਾਰ ਨਾਲ ਜਿਹੜੀ ਗੱਲ ਸਾਂਝੀ ਕੀਤੀ ਹੈ। ਡਾਕਟਰ ਸਾਹਿਬ, ਤੁਸੀਂ ਬੜੀ ਜਾਣਕਾਰੀ ਭਰਪੂਰ ਵਾਕਫੀਅਤ ਸਾਡੇ ਸਰੋਤਿਆਂ ਨਾਲ ਸਾਂਝੀ ਵੀ ਕੀਤੀ। ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਧੰਨਵਾਦ, ਸ਼ੁਕਰੀਆ ਡਾਕਟਰ ਸਾਹਿਬ।
ਸ਼ੁਕਰੀਆ ਜੀ, ਸ਼ੁਕਰੀਆ ਪਿੰਡ ਸਾਹਿਬ, ਸਰੋਤਿਆਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ, thank you.
E-Mission Punjabi.